ਤੁਸੀਂ ਕਿਉਂ ਵੱਖਰੀ ਗੱਲ ਕਰ ਰਹੇ ਹੋ, ਜਿੱਥੇ ਇੰਨੀਆਂ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਗੁਰੂ ਨਗਰੀ ਦੇ ਵਿੱਚ ਇਹੋ ਜਿਹੀ ਪਰੇਡ ਨਹੀਂ ਹੋਣੀ ਚਾਹੀਦੀ, ਦੋਰਾਹਾ ਅੱਜ ਗਏ ਪਰੇਡ ਦਾ ਸਾਥ ਦੇ ਰਿਹਾ।
ਚੌਥੇ ਸਾਲ ਲਗਾਤਾਰ ਹੋ ਰਹੀ ਹੈ, ਪਹਿਲਾਂ ਤਿੰਨ ਵਾਰ ਹੋ ਚੁੱਕੀ ਆ। ਇਹਨਾਂ ਨੂੰ ਪ੍ਰੋਬਲਮ ਸਿਰਫ ਅੰਮ੍ਰਿਤਸਰ ਦੀ ਆਈ, ਅੰਮ੍ਰਿਤਸਰ 'ਚ ਪਹਿਲਾਂ ਤਿੰਨ ਵਾਰ ਹੋਈ। ਕਿੱਥੇ ਸੀਗੇ ਇਹ ਲੋਕ ਜਿਹੜੇ ਕਹਿੰਦੇ ਜੀ ਇਹ ਜੇ ਇਹਨਾਂ ਨੇ ਕਰਨੀ ਚੰਡੀਗੜ੍ਹ ਕਰ ਲੈਣ ਜਾ ਕੇ। ਚੰਡੀਗੜ੍ਹ ਵੀ ਤਾਂ ਸਾਡਾ ਪੰਜਾਬ ਦਾ ਹੀ ਆ, ਉਹ ਕਿਹੜਾ ਕਿਸੇ ਹੋਰ ਦਾ ਵਾ। ਜਿਹੜੇ ਪੱਗ ਬੰਨ੍ਹ ਕੇ ਜਾ ਰਹੇ ਨੇ ਉਸ ਪਰੇਡ ਦੇ ਵਿੱਚ, ਉਹ ਤਾਂ ਪੱਗ ਚਾਹੇ ਚੰਡੀਗੜ੍ਹ ਰੱਖ ਲਵੇ ਪ੍ਰੋਗਰਾਮ, ਚਾਹੇ ਦਿੱਲੀ ਰੱਖ ਲੈਣ, ਚਾਹੇ ਬੰਬੇ ਰੱਖ ਲੈਣ, ਉਹ ਪੱਗ ਬੰਨ੍ਹ ਕੇ ਜਾ ਰਹੇ ਨੇ ਨਾ। ਅੰਮ੍ਰਿਤਪਾਲ ਦੇ ਜਿਹੜੇ ਬੰਦੇ ਨੇ ਉਹ ਕੀ ਕੁਛ ਕਰ ਰਹੇ ਸੀਗੇ, ਵੀਡੀਓ ਬਣ ਰਹੀ ਆ, ਉਹ ਦੋਏ ਜਾਣੇ ਕਿਵੇਂ ਇੱਕ ਪਿੱਛੇ ਖੜ ਕੇ ਕੀ ਕੁਛ ਕਰ ਰਿਹਾ ਉਹ ਬੰਦਾ, ਦੱਸਣ ਲੱਗੇ ਵੀ ਸ਼ਰਮ ਆਉਂਦੀ ਸਾਨੂੰ। ਨਾਲੇ ਅੰਮ੍ਰਿਤਧਾਰੀ ਬੰਦੇ, ਇਹ ਅੰਮ੍ਰਿਤਪਾਲ ਦੇ ਅੰਮ੍ਰਿਤਧਾਰੀ ਬੰਦੇ ਕੀ ਕਰ ਰਹੇ ਸੀ ਵੀਡੀਓ ਦੇ ਵਿੱਚ, ਉੱਥੇ ਕਿਉਂ ਨਹੀਂ ਬੋਲਦੇ ਪਰਮਜੀਤ ਸਿੰਘ ਅਕਾਲੀ?
ਉਹਨਾਂ ਨੇ ਦਸਤਾਰਾਂ ਵੀ ਸਜਾਈਆਂ ਹੋਈਆਂ, ਪਰ ਆਪਣੇ ਆਪ ਨੂੰ ਗੇ ਦੱਸਦੇ ਆ। ਤਾਂ ਕੀ ਇਸ ਦੇ ਨਾਲ ਇੱਕ ਸਿੱਖਾਂ ਦੀ ਛਵੀ ਨੂੰ ਸੱਟ ਤਾਂ ਲੱਗਦੀ ਆ, ਇੱਕ ਦਸਤਾਰ ਦੀ ਜਿਹੜੀ ਇੱਕ ਤਰੀਕੇ ਬੇਅਦਬੀ ਹੁੰਦੀ ਹੈ?
ਪੱਗ ਬੰਨ੍ਹ ਕੇ ਲੋਕ ਦਾਰੂ ਵੀ ਪੀਂਦੇ ਨੇ, ਪੱਗ ਬੰਨ੍ਹ ਕੇ ਲੋਕ ਦਾੜੀ ਵੀ ਘਟਾਉਂਦੇ ਨੇ, ਨਸ਼ਾ ਵੀ ਕਰਦੇ ਨੇ ਪੱਗ ਬੰਨ੍ਹ ਕੇ। ਇੱਕ ਪੱਗ ਕੱਲੀ ਬੰਨ੍ਹ ਕੇ ਤੁਸੀਂ ਉਹਨੂੰ ਅੰਮ੍ਰਿਤਧਾਰੀ ਸਿੱਖੀ ਨਾਲ ਕਿਵੇਂ ਮਿਲਾਤਾ ਯਾਰ? ਇਹ ਤਾਂ ਸਮਝੋ ਹੁਣ, ਘੱਟੋ ਘੱਟ ਇੱਕ ਅੰਮ੍ਰਿਤਧਾਰੀ ਤੇ ਸਿੱਖ ਦੇ ਵਿੱਚ ਫਰਕ ਤਾਂ ਦੇਖ ਲਓ। ਇਹ ਤਾਂ ਸਾਰਾ ਕੁਝ ਇੱਕੋ ਹੀ ਕਰੀ ਜਾਂਦੇ ਪਏ ਨੇ।
ਜੇਕਰ ਕੋਈ ਸ਼ਰਾਬ ਪੀ ਲੈਂਦਾ ਦਸਤਾਰ ਬੰਨ੍ਹ ਕੇ ਤਾਂ ਫਿਰ ਉਹ ਗੇ ਵੀ ਹੋ ਸਕਦਾ ਦਸਤਾਰ ਬੰਨ੍ਹ ਕੇ। ਸਵਾਲ ਫਿਰ ਉਹ ਇਹ ਕਰਨਗੇ ਕਿ ਕੀ Ranjodh Doraha ਆਪਣੇ ਪਰਿਵਾਰ ਨੂੰ ਜਾਂ ਆਪਣੇ ਬੱਚਿਆਂ ਨੂੰ ਇਸ ਪਰੇਡ ਦੇ ਵਿੱਚ ਲੈ ਜਾਏਗਾ? ਉਹ ਤੁਹਾਨੂੰ ਲੱਗੇਗਾ ਕਿ ਇਹ ਸਹੀ ਚੀਜ਼ ਆ, ਉਹਨਾਂ ਨੂੰ ਸਿਖਾਓਗੇ?
ਬੱਚਿਆਂ ਨੂੰ ਤੁਸੀਂ ਲਾਉਣਾ ਵਾ ਅੰਗਰੇਜ਼ੀ ਮੀਡੀਅਮ ਦੇ ਵਿੱਚ ਸਭ ਤੋਂ ਟੌਪ ਦੇ ਸਕੂਲ, ਕਿ ਸਾਡਾ ਬੱਚਾ ਊੜਾ ਐੜਾ ਬਾਅਦ ਚੋਂ ਸਿੱਖੇ, ਪਹਿਲਾਂ ਅੰਗਰੇਜ਼ੀ ਦਾ ਏ ਫੋਰ ਐਪਲ ਆਉਣਾ ਚਾਹੀਦਾ। ਆਪਾਂ ਬੈਠੇ ਵੀਹ ਸੌ ਪੱਚੀ ਚ, ਨਾ ਕਿ ਕਿਤੇ ਆਪਾਂ ਬੈਠੇ ਅੱਜ ਤੋਂ ਪੰਜਾਹ ਸਾਲ ਪਿੱਛੇ। ਇੱਥੇ ਕੁਦਰਤ ਦਾ ਇੱਕ ਨਿਯਮ ਆ, ਕੁਦਰਤ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦੇ ਉੱਪਰ ਆਪਾਂ ਉਂਗਲ ਨਹੀਂ ਖੜੀ ਕਰ ਸਕਦੇ।
ਹੈ ਨਾ, ਜਿਵੇਂ ਮੈਂ ਇੱਕ ਇੰਟਰਵਿਊ ਕੀਤਾ ਭਗਤ ਸਿੰਘ ਦੁਆਬੀ ਹੁਣਾਂ ਦਾ, ਉਹ ਕਹਿੰਦੇ ਕਿ ਇਹ ਦਸਤਾਰਾਂ ਦੇ ਤਾਂ ਮੁੱਲ ਪੈਂਦੇ ਹੁੰਦੇ ਸੀ, ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਸਿੱਖਾਂ ਦੇ, ਇਹ ਬਹੁਤ ਮਹਿੰਗੀ ਮਿਲੀ ਆ, ਇਸ ਨੂੰ ਇਸ ਤਰੀਕੇ ਨਹੀਂ ਰੋਲਣਾ ਚਾਹੀਦਾ।
ਅਸੀਂ ਮੰਨਦੇ ਹਾਂ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਪਰ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸੀ, ਅੱਜ ਤੁਸੀਂ ਉਹਨਾਂ ਦਾ ਪੂਰਾ ਮੁੱਲ ਮੋੜ ਰਹੇ ਹੋ। ਇਹ ਪੁੱਛਣ ਵਾਲਾ ਹੋਵੇ, ਹੁਣ ਤੱਕ ਤੁਹਾਡੇ ਤੋਂ ਬੇਅਦਬੀ ਦਾ ਇਨਸਾਫ ਨਹੀਂ ਲੈ ਪਾਏ ਤੁਸੀਂ। ਰੋਜ਼ ਨਿੱਤ ਨਵੀਂ ਬੇਅਦਬੀ ਹੁੰਦੀ ਆ, ਨਿੱਤ ਨਵੀਂ। ਕਿੰਨੇ ਕੁ ਬੇਅਦਬੀਆਂ ਰੋਕ ਲਈਆਂ ਇਹਨਾਂ ਲੋਕਾਂ ਨੇ, ਦੱਸਣ ਵਾਲਾ ਹੋਵੇ। ਉੱਥੇ ਗੁਰੂ ਦਾ ਸਿਧਾਂਤ ਕਿੱਥੇ ਚੱਲ ਜਾਂਦਾ ਫਿਰ?
ਮੈਨੂੰ ਲੱਗਦਾ ਸਿਰਫ ਲੋਕਾਂ ਨੇ ਆਪਣੇ ਮੁਫਾਦਾਂ ਲਈ, ਆਪਣੀ ਟੀ ਆਰ ਪੀ ਲਈ, ਆਪ ਹਾਈਲਾਈਟ ਹੋਣ ਲਈ ਜਾਂ ਜਿਹੜੇ ਵੀ ਫਾਇਦਿਆਂ ਲਈ ਇਹਨਾਂ ਨੂੰ ਟਾਰਗੇਟ ਕੀਤਾ, ਇਹ ਅਸਲ ਮੁੱਦਾ ਨਹੀਂ ਹੈ ਪੰਜਾਬ ਦਾ। ਇੱਕ ਹੋਰ ਮਸਲਾ ਭਾਈ, ਤੁਸੀਂ ਜਗਜੀਤ Dallewal ਹੁਣਾਂ ਬਾਰੇ ਇੱਕ ਇੰਟਰਵਿਊ ਕੀਤੀ ਸੀ, ਉਹ 'ਚ ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ। ਪਾਸੇ ਪੰਜਾਬ ਸਰਕਾਰ ਉੱਤੇ ਬਹੁਤ ਦੋਸ਼ ਲੱਗ ਰਿਹਾ ਕਿ ਉਹਨਾਂ ਨੇ ਤਾਂ ਭਾਜਪਾ ਨਾਲੋਂ ਵੀ ਅੱਗੇ ਵੱਧ ਕੇ ਕਿਸਾਨਾਂ ਦੇ ਨਾਲ ਮਾੜੀ ਕੀਤੀ, ਲਾਠੀ ਚਾਰਜ ਕੀਤਾ।
ਪੰਜਾਬ ਸਰਕਾਰ ਨੇ ਤਾਂ ਜੋ ਮਾੜਾ ਕੀਤਾ ਕੀਤਾ, ਇਹਨਾਂ ਨੇ ਫਿਰ ਕੀ ਚੰਗਾ ਕਰਤਾ Dallewal ਸਾਹਿਬ? ਉਹਨਾਂ ਨੇ ਕਰਵਾ ਚੌਥ ਦਾ ਵਰਤ ਰੱਖਦੀਆਂ ਸੁਹਾਗਣਾ, ਘੱਟੋ ਘੱਟ ਉਹਨਾਂ ਨੂੰ ਪਤਾ ਤਾਂ ਹੁੰਦਾ ਕਿ ਉਹਨਾਂ ਨੇ ਆਪਣੇ ਪਤੀ ਹੱਥੋਂ ਪਾਣੀ ਪੀਣਾ। ਇੱਥੇ ਦਾ ਵਰਤ ਰੱਖਿਆ ਗਿਆ ਗਰੀਬ ਕਿਸਾਨਾਂ ਕੋਲੋਂ, ਪਾਣੀ ਪੀਤਾ ਗਿਆ ਸਰਕਾਰੀ ਅਫਸਰਾਂ ਕੋਲੋਂ। ਇੱਥੇ ਕੀ ਕਹੋਗੇ ਤੁਸੀਂ ਇਹਨਾਂ ਨੂੰ?
ਉਹਨਾਂ ਸਰਕਾਰੀ ਅਫਸਰਾਂ ਤੋਂ Dallewal ਨੇ ਗੁਲਦਸਤੇ ਵੀ ਲਏ, ਉਹਨਾਂ ਦੇ ਹੱਥੋਂ ਵਰਤ ਵੀ ਤੁੜਵਾਇਆ ਜਿਨ੍ਹਾਂ ਨੇ ਲਾਠੀ ਚਾਰਜ ਕੀਤਾ।
ਇੱਕ ਸੌ ਇਕੱਤੀਵੇਂ ਦਿਨ ਜਾ ਕੇ ਮਰਨ ਵਰਤ ਖਤਮ ਕਰਤਾ, ਮੰਗਾਂ ਮੰਨ ਲਈਆਂ ਸਾਰੀਆਂ, ਐਮ ਐਸ ਪੀ ਮਿਲ ਗਈ, ਕਰਜ਼ਾ ਮਾਫ ਹੋ ਗਿਆ, ਸਾਰੀਆਂ ਕੁਝ ਹੋ ਗਿਆ। ਇਹਦਾ ਕਹਿੰਦਾ ਸੀ ਮੈਂ ਮਰ ਜਾਊਂਗਾ ਪਰ ਮੈਂ ਮੰਗਾਂ ਮਨਾ ਕੇ ਉੱਠੂੰਗਾ। ਹੁਣ ਦੱਸੋ ਕੀ ਹੋਇਆ? ਫਿਰ ਜਿੱਦਣ ਆਪਣੇ ਸ਼ੰਭੂ ਤੇ ਖਨੌਰੀ ਦੇ ਉੱਪਰ ਪੁਲਿਸ ਨੇ ਆਪਣੇ ਉਹ ਕੀਤਾ ਵਾ ਲਾਠੀ ਚਾਰਜ ਤੇ ਉਠਾਏ ਨੇ ਕਿਸਾਨ, Dallewal ਦਾ ਪਰਿਵਾਰ ਉਦਣ ਕਿੱਥੇ ਸੀਗਾ? Dallewal ਦਾ ਪਰਿਵਾਰ ਉਦਣ ਕਿਉਂ ਨਹੀਂ ਜਾ ਕੇ ਅਫਸਰਾਂ ਨੂੰ ਗੱਲ ਕੀਤੀ ਉਹਨਾਂ ਨੇ? ਉਹ ਤਾਂ Dallewal ਦਾ ਪਰਿਵਾਰ ਤਾਂ ਹਰੇਕ ਪਾਸੇ ਹਾਈਲਾਈਟ ਰਹਿੰਦਾ ਵਾ।
ਇਹੀ ਤੁਹਾਨੂੰ ਵੀ ਲੋਕ ਸਵਾਲ ਕਰ ਸਕਦੇ ਨੇ ਜੇ ਤੁਸੀਂ ਉਹਨਾਂ ਦੇ ਪਰਿਵਾਰ ਤੇ ਸਵਾਲ ਚੁੱਕ ਰਹੇ ਹੋ ਕਿ ਜਿਸ ਦਿਨ ਲਾਠੀ ਚਾਰਜ ਹੋਇਆ ਦੋਰਾਹਾ ਕਿੱਥੇ ਸੀ ਉਸ ਦਿਨ?
ਧਰਨਾ ਕਿਹਨੇ ਲਵਾਇਆ? Dallewal ਉਹਨਾਂ ਨੇ। ਨੁਕਸਾਨ ਕਿਹਦਾ ਹੋਇਆ? ਪਿੱਛੇ ਝੰਡੀ ਚੱਕਣ ਵਾਲੇ ਦਾ। ਗੋਲੀ ਕਿਹਦੇ ਵੱਜੀ? ਇੱਕ ਗਰੀਬ ਮਾਂ ਦੇ ਪੁੱਤ ਦੇ ਸ਼ੁਭਕਰਨ ਦੇ। ਇਹਨਾਂ ਦੇ ਪਰਿਵਾਰ ਚੋਂ ਕੀ ਹੋਇਆ? ਇੱਕ ਸਾਲ ਬਾਰਡਰ ਬੰਦ ਰਹੇ, ਕਿੰਨਾ ਨੁਕਸਾਨ ਟਰਾਂਸਪੋਰਟ ਦਾ ਹੋਇਆ, ਕੀ ਹੋਰ ਕਿੰਨਾ ਨੁਕਸਾਨ ਹੋਇਆ?
ਤੁਸੀਂ ਤਾਂ ਉਸੇ ਉਹੀ ਗੱਲਾਂ ਕਰ ਰਹੇ ਹੋ ਜੋ ਸੀਐਮ ਮਾਨ ਨੇ ਸਰਕਾਰ ਨੇ ਕੀਤੀਆਂ।
ਖਤਮ ਕਿਉਂ ਕੀਤਾ ਅੰਦੋਲਨ? ਪੈਸੇ ਲੈ ਕੇ, ਸਿੱਧਾ ਕਹਾਂਗੇ ਪੈਸੇ ਲੈ ਕੇ ਖਤਮ ਕੀਤਾ ਗਿਆ ਵਾ। ਜਿੱਦਣ ਇਹ ਮੀਟਿੰਗ ਤੇ ਗਏ ਨੇ, ਜਿੱਦਣ ਪੁਲਿਸ ਨੇ ਸ਼ਾਮ ਨੂੰ ਚੁਕਵਾਇਆ ਧਰਨਾ ਦੋਨੇ ਪਾਸਿਓਂ, ਇੱਕ ਵਜੇ ਨਿਊਜ਼ ਚੱਲਣੀ ਸਟਾਰਟ ਹੋ ਗਈ ਸੀ। ਇੱਕ ਵਜੇ ਪੁਲਿਸ ਇਕੱਠੀ ਹੋ ਰਹੀ ਹੈ, ਕੁਛ ਨਾ ਕੁਛ ਭਾਣਾ ਵਰਤ ਸਕਦਾ। ਇੱਕ ਵਜੇ ਇਹਨਾਂ ਨੇ ਖਤਮ ਕਰਕੇ ਪੋਸਟਪੋਨ ਕਰਕੇ ਮੀਟਿੰਗ ਵਾਪਸ ਕਿਉਂ ਨਹੀਂ ਆਏ? ਉਦੋਂ ਪੁਲਿਸ ਅਫਸਰਾਂ ਨੇ ਕਿਹਾ ਭਾਈ ਸਿੱਧਾ ਚੱਕ ਲਓ। ਕਿਸੇ ਨੇ ਵੀ ਕੋਈ ਬਹਿਸ ਨਹੀਂ ਕੀਤੀ, ਕਿਸੇ ਨੇ ਕੁਛ ਨਹੀਂ ਕੀਤਾ, ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ। ਇਹ ਪ੍ਰੀ ਪਲਾਨ ਨਹੀਂ ਤਾਂ ਹੋਰ ਦੱਸੋ ਕੀ ਆ?
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪੂਰਾ ਸੋਸ਼ਲ ਮੀਡੀਆ ਭਰਿਆ ਹੋਇਆ ਹੈ ਗੇ ਪਰੇਡ ਦੀ ਚਰਚਾ ਦੇ ਨਾਲ। ਬਹੁਤ ਸਾਰੇ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਕਿ ਗੁਰੂਆਂ ਦੀ ਧਰਤੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਪਰੇਡ ਨਹੀਂ ਹੋਣੀ ਚਾਹੀਦੀ। ਵੱਖ-ਵੱਖ ਕਾਰਨ ਦਿੱਤੇ, ਕਈਆਂ ਨੇ ਧਮਕੀਆਂ ਵੀ ਦਿੱਤੀਆਂ ਤੇ ਅਖੀਰ ਉਹ ਪਰੇਡ ਦੀ ਕਾਲ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਂਦੀ ਹੈ। ਮੇਰੇ ਨਾਲ Ranjodh Doraha ਨੇ, ਉਹਨਾਂ ਦਾ ਪੱਖ ਕੁਝ ਹੋਰ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ, thank you ਜੀ।
ਜੀ। ਤਾਂ ਬਾਈ ਤੁਸੀਂ ਕਿਉਂ ਵੱਖਰੀ ਗੱਲ ਕਰ ਰਹੇ ਹੋ ਜਿੱਥੇ ਇੰਨੀਆਂ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਗੁਰੂ ਨਗਰੀ ਦੇ ਵਿੱਚ ਇਹੋ ਜਿਹੀ ਪਰੇਡ ਨਹੀਂ ਹੋਣੀ ਚਾਹੀਦੀ, ਆਉਣ ਵਾਲੀ ਪੀੜ੍ਹੀ ਤੇ ਅਸਰ ਪੈਂਦਾ, ਦਰਸਾਉਣਾ ਕੀ ਚਾਹੁੰਦੇ ਹੋ, ਤੁਹਾਨੂੰ ਕਿਸ ਗੱਲ ਦਾ ਮਾਣ ਹੈ, ਤੁਸੀਂ ਕਿਉਂ ਇਸ ਦੇ ਉਲਟ ਬੋਲ ਰਹੇ ਹੋ?
ਨਹੀਂ ਨਹੀਂ ਦੇਖੋ, ਜਿਹੜੀ ਮੈਂ ਤੁਸੀਂ ਪੋਸਟ ਦੀ ਗੱਲ ਕਰਦੇ ਹੋ ਨਾ, ਜਿਹੜੀ ਮੈਂ ਪੋਸਟ ਪਾਈ ਆ, ਉਹ ਜੇ ਇੱਕ ਪੱਖ ਤੁਸੀਂ ਦੇਖ ਲਿਓ ਤਾਂ ਦੂਜਾ ਪੱਖ ਵੀ ਦੇਖੋ ਕਿ ਮੈਂ ਪੋਸਟ ਕੀ ਪਾਈ ਆ ਲਿਖ ਕੇ।
ਹੂੰ
ਮੈਂ ਸਿਰਫ ਇੰਨੀ ਪੋਸਟ ਪਾਈ ਕਿ ਭਾਈ ਜਿਹੜੇ ਬੰਦੇ ਅੱਜ ਇੱਕ ਗੇ ਪਰੇਡ ਨੂੰ ਲੈ ਕੇ ਜਿਹੜੇ ਆਪਣੇ ਲੋਕਾਂ ਦਾ ਆਪਣੇ ਖੂਨ ਉਬਾਲੇ ਮਾਰ ਰਿਹਾ ਵਾ, ਉਦੋਂ ਖੂਨ ਉਬਾਲੇ ਕਿਉਂ ਨਹੀਂ ਮਾਰਿਆ ਜਦੋਂ ਬੇਅਦਬੀ ਹੋਈ, ਜਦੋਂ ਚਿੱਟਾ ਵਿਕਦਾ ਉਦੋਂ ਉਬਾਲੇ ਕਿਉਂ ਨਹੀਂ ਮਾਰਦਾ ਆਪਣਾ ਖੂਨ?
ਜੀ। ਨਹੀਂ ਮਾਰਿਆ, ਬਹੁਤ ਲੋਕਾਂ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਸ਼ਹਾਦਤਾਂ ਹੋ ਗਈਆਂ, ਉਹ ਵਿਰੋਧ ਕਰ ਰਹੇ ਸੀ, ਖੂਨ ਉਬਾਲੇ ਮਾਰ ਰਹੇ ਸੀ ਤਾਂ ਹੀ ਬੈਠੇ।
ਜੇ ਮੈਂ ਉਹੀ ਕਹਿ ਰਿਹਾ ਨਾ, ਇੱਥੇ ਉਹੀ ਗੱਲ ਆ। ਹੁਣ ਚੌਥੀ ਵਾਰ ਹੋ ਰਹੀ ਹੈ ਪਰੇਡ, ਇਹ ਚੌਥੇ ਸਾਲ ਲਗਾਤਾਰ ਹੋ ਰਹੀ ਹੈ। ਪਹਿਲਾਂ ਤਿੰਨ ਵਾਰ ਹੋ ਚੁੱਕੀ ਆ। ਤਿੰਨ ਵਾਰ ਕਿਵੇਂ ਹੋ ਗਈ ਫਿਰ ਇਹ? ਤਿੰਨ ਵਾਰ ਆਪਾਂ ਕਿੱਥੇ ਸੁੱਤੇ ਪਏ ਸੀ? ਆਪਾਂ ਪੰਜਾਬ 'ਚ ਹੀ ਹੋਈ ਨਾ ਤਿੰਨ ਵਾਰ। ਉਹ ਜਿਹੜੀ ਪਹਿਲਾਂ ਤਿੰਨ ਵਾਰ ਹੋਈ ਉਹ ਵੀ ਪੰਜਾਬ 'ਚ ਹੋਈ ਆ, ਅੰਮ੍ਰਿਤਸਰ ਹੀ ਹੋਈ ਆ ਤਿੰਨ ਵਾਰ। ਉਦੋਂ ਕਿੱਥੇ ਸੀਗੇ ਆਪਾਂ?
ਉਦੋਂ ਕਿੱਥੇ ਗਏ ਸੀ ਸਾਰੀ ਇਹ ਜਿਹੜੇ ਅੱਜ ਵਿਰੋਧ ਕਰ ਰਹੇ ਨੇ? ਪਹਿਲੀ ਗੱਲ। ਦੂਜੀ ਗੱਲ, ਅਸੀਂ ਵੀ ਦੇਖੋ ਸਾਡੀ ਜਿਹੜੀ ਅਸੀਂ ਗੱਲ ਕੀਤੀ ਆ ਕਿ ਤੁਸੀਂ ਕਰਦੇ ਹੋ ਕਿ ਇਹ ਕਹਿੰਦੇ ਨੇ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮੈਂ ਇਹਨਾਂ ਨੂੰ ਇੱਕ ਚੀਜ਼ ਪੁੱਛਦਾ ਕਿ ਅੰਮ੍ਰਿਤਸਰ ਦੇ ਵਿੱਚ ਆਪਣੇ ਨਸ਼ਾ ਨਹੀਂ ਵਿਕਦਾ? ਮੈਨੂੰ ਇੱਕ ਗੱਲ ਦੱਸੋ, ਨਸ਼ਾ ਨਹੀਂ ਵਿਕਦਾ, ਦਾਰੂ ਨਹੀਂ ਵਿਕਦੀ, ਕੀ ਕੁਛ ਨਹੀਂ ਹੁੰਦਾ ਪਿਆ, ਬੇਅਦਬੀ ਨਹੀਂ ਹੁੰਦੀ, ਕੀ ਕੁਛ ਨਹੀਂ ਹੁੰਦੇ, ਉੱਥੇ ਕਿਉਂ ਨਹੀਂ ਬੋਲਦੇ? ਇਹਨਾਂ ਨੂੰ ਪ੍ਰੋਬਲਮ ਕੀ ਹੈ? ਕਈ ਬੰਦਿਆਂ ਦੇ ਮੈਂ ਅੱਗੇ ਬਿਆਨ ਸੁਣੇ, ਕਹਿੰਦੇ ਜੀ ਇਹ ਜੇ ਇਹਨਾਂ ਨੇ ਕਰਨੀ ਚੰਡੀਗੜ੍ਹ ਕਰ ਲੈਣ ਜਾ ਕੇ। ਉਹ ਚੰਡੀਗੜ੍ਹ ਵੀ ਤਾਂ ਸਾਡਾ ਪੰਜਾਬ ਦਾ ਹੀ ਆ, ਉਹ ਕਿਹੜਾ ਕਿਸੇ ਹੋਰ ਦਾ ਵਾ? ਚੰਡੀਗੜ੍ਹ ਵੀ ਤਾਂ ਸਾਡਾ ਹੀ ਆ, ਪੰਜਾਬ ਦਾ ਹੀ ਆ। ਜੇ ਚੰਡੀਗੜ੍ਹ ਹੁੰਦੀ ਆ, ਇਹਨਾਂ ਨੂੰ ਪ੍ਰੋਬਲਮ ਸਿਰਫ ਅੰਮ੍ਰਿਤਸਰ ਦੀ ਆਈ। ਅੰਮ੍ਰਿਤਸਰ 'ਚ ਪਹਿਲਾਂ ਤਿੰਨ ਵਾਰ ਹੋਈ, ਕਿੱਥੇ ਸੀਗੇ ਇਹ ਲੋਕ ਜਿਹੜੇ ਜਥੇਬੰਦੀਆਂ ਵਾਲੇ ਜਾਂ ਹੋਰ? ਮੇਨ ਸਭ ਤੋਂ ਵੱਧ ਪ੍ਰੋਬਲਮ ਕਿਹਨੂੰ ਆਈ? ਪਰਮਜੀਤ ਸਿੰਘ ਅਕਾਲੀ ਨੂੰ। ਪਰਮਜੀਤ ਸਿੰਘ ਅਕਾਲੀ ਨੂੰ ਇਹ ਪੁੱਛਣ ਵਾਲਾ ਹੋਵੇ ਕਿ ਇੱਕ ਤੁਹਾਨੂੰ ਮੈਂ ਵੀਡੀਓ ਭੇਜੂੰਗਾ, ਰੋਮੀ ਨੇ ਵੀ ਅੱਜ ਆਪਣੇ ਪੇਜ ਤੋਂ ਪਾਈ ਆ, ਅੰਮ੍ਰਿਤਪਾਲ ਦੇ ਜਿਹੜੇ ਬੰਦੇ ਨੇ ਉਹ ਕੀ ਕੁਛ ਕਰ ਰਹੇ ਸੀਗੇ, ਉਹ ਵੀਡੀਓ ਤੁਹਾਨੂੰ ਮੈਂ ਭੇਜ ਦੂੰਗਾ, ਪਾ ਦਿਓ। ਕਿ ਉੱਥੇ ਕਿਉਂ ਨਹੀਂ ਬੋਲਦੇ ਫਿਰ ਤੁਸੀਂ? ਉਹ ਸਾਰੇ ਵੀਡੀਓ ਆਈ ਆ,
ਕੀ ਕਰ ਰਹੇ ਕਰ ਰਹੇ ਸੀ ਉਹ? ਪੂਰੀ ਗੱਲ ਕਰੋ ਨਾ, ਕੀ ਕਰ ਰਹੇ ਸੀ ਉਹਨਾਂ ਦੇ?
ਉਹਦੇ ਵਿੱਚ ਵੀਡੀਓ ਲਾ ਦਿਓ, ਦੇਖੋ ਤੁਸੀਂ ਸਾਹਮਣੇ ਲੋਕ ਵੀਡੀਓ ਬਣ ਰਹੀ ਆ, ਉਹ ਦੋਏ ਜਾਣੇ ਕਿਵੇਂ ਇੱਕ ਪਿੱਛੇ ਖੜ ਕੇ ਕੀ ਕੁਛ ਕਰ ਰਿਹਾ ਉਹ ਬੰਦਾ, ਦੱਸਣ ਲੱਗੇ ਵੀ ਸ਼ਰਮ ਆਉਂਦੀ ਸਾਨੂੰ।
ਹੂੰ।
ਉਹ ਦੱਸਣ ਲੱਗੇ ਵੀ ਉਹ ਚੰਗੇ ਭਲੇ ਦੱਸੋ, ਨਾਲੇ ਅੰਮ੍ਰਿਤਧਾਰੀ ਬੰਦੇ, ਇਹ ਅੰਮ੍ਰਿਤਪਾਲ ਦੇ ਅੰਮ੍ਰਿਤਧਾਰੀ ਬੰਦੇ ਕੀ ਕਰ ਰਹੇ ਸੀ ਵੀਡੀਓ ਦੇ ਵਿੱਚ, ਉੱਥੇ ਕਿਉਂ ਨਹੀਂ ਬੋਲਦੇ ਪਰਮਜੀਤ ਸਿੰਘ ਅਕਾਲੀ ਜਾਂ ਹੋਰ ਬੰਦੇ ਕਿਉਂ ਨਹੀਂ ਬੋਲਦੇ ਉੱਥੇ ਕਿ ਭਾਈ ਤੁਸੀਂ ਆਹ ਅੰਮ੍ਰਿਤਧਾਰੀ ਹੋ ਕੇ ਕੀ ਗੱਲ ਕਰ ਰਹੇ ਹੋ? ਵੀਡੀਓ ਬਣੀ ਹੋਈ ਆ, ਰੋਮੀ ਨੇ ਆਪਣੇ ਪੇਜ ਤੋਂ ਸ਼ੇਅਰ ਵੀ ਕੀਤੀ ਆ, ਓਰੀਜਨਲ ਵੀਡੀਓ, ਕੋਈ ਇਹ ਨਹੀਂ ਕਹਿ ਸਕਦਾ ਡੁਪਲੀਕੇਟ ਆ, ਓਰੀਜਨਲ ਵੀਡੀਓ ਆ। ਅਸੀਂ ਅੱਜ ਤਾਂ ਹੀ ਪਾਈ ਆ ਕਿ ਇੱਥੇ ਕਿਉਂ ਨਹੀਂ ਬੋਲਦੇ ਭਾਈ ਤੁਸੀਂ?
ਨਹੀਂ, ਤੁਹਾਡਾ ਪੱਖ ਹੁਣ ਕੀ ਆ ਕਿ ਅੰਮ੍ਰਿਤਸਰ ਦੇ ਵਿੱਚ ਜੇ ਗੇ ਪਰੇਡ ਕਰਦੇ ਆ ਤਾਂ ਹੋਣ ਦੇਣੀ ਚਾਹੀਦੀ ਆ? ਤੁਸੀਂ ਚਾਹੁੰਦੇ ਹੋ ਕਿ ਕੋਈ ਸਮੱਸਿਆ ਨਹੀਂ ਉਸ ਚੀਜ਼ ਦੇ ਨਾਲ?
ਮੈਂ ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਬੋਲਦਾ, ਸਤਾਈ ਤਰੀਕ ਨੂੰ ਸੀਗੀ ਪਰੇਡ ਇਹ। ਇਹ ਪ੍ਰਸ਼ਾਸਨ ਨੇ ਦੇਖਣਾ, ਅਸੀਂ ਕੋਈ ਪ੍ਰਸ਼ਾਸਨ ਨਹੀਂ। ਪ੍ਰਸ਼ਾਸਨ ਨੂੰ ਸਹੀ ਲੱਗਦਾ ਉਹ ਕਰਵਾਊਗਾ, ਉਹਨੂੰ ਠੀਕ ਨਹੀਂ ਲੱਗੂਗਾ ਕੈਂਸਲ ਕਰਵਾ ਦੂਗਾ, ਪਹਿਲੀ ਗੱਲ। ਦੂਜੀ ਗੱਲ ਇਹ ਮੇਰਾ ਕੁਐਸਚਨ ਇਹ ਆ ਕਿ ਜਿਹੜੀ ਪਹਿਲਾਂ ਤਿੰਨ ਸਾਲ ਲਗਾਤਾਰ ਹੋਈ ਆ, ਉਦੋਂ ਕਿੱਥੇ ਸੀ ਆਪਣੇ ਅੰਮ੍ਰਿਤਸਰ ਦੇ ਵਿੱਚ? ਆਪਣੇ ਨਸ਼ਾ ਧੜੱਲੇ ਨਾਲ ਵਿਕ ਰਿਹਾ, ਪੂਰਾ ਨਸ਼ੇ ਨਾਲ, ਨਸ਼ਾ ਧੜੱਲੇ ਨਾਲ ਵਿਕਦਾ। ਹੋਰ ਜਿਹੜੇ ਆਪਣੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਹੋਟਲ ਨੇ, ਕੀ ਕੁਛ ਹੁੰਦਾ ਉੱਥੇ, ਪ੍ਰਵਾਸ ਪ੍ਰਵਾਸੀ ਕੀ ਕੁਛ ਕਰ ਰਹੇ ਨੇ ਦੱਸੋ? ਦਾਰੂ ਉੱਥੇ ਵਿਕਦੀ ਆ। ਥੋੜੇ ਦਿਨ ਪਹਿਲਾਂ ਇੱਕ ਭੈਣ ਨੇ ਆਪਣੇ ਰੂਪ ਸੰਧੂ, ਉਹਨਾਂ ਭੈਣ ਨੇ ਇੱਕ ਵੀਡੀਓ ਪਾਈ ਸੀਗੀ ਠੇਕੇ ਨੂੰ ਲੈ ਕੇ, ਕੀ ਕੁਛ ਹੋਇਆ, ਠੇਕਾ ਬੰਦ ਹੋ ਗਿਆ? ਮੈਨੂੰ ਇਹ ਦੱਸੋ।
ਭਾਈ, ਪਰ ਉਹਨਾਂ ਸਾਰੀਆਂ ਚੀਜ਼ਾਂ ਦਾ ਵੀ ਵਿਰੋਧ ਹੋ ਰਿਹਾ, ਨਾਲੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੇ ਪਹਿਲਾਂ ਹੋਈਆਂ ਤਾਂ ਗੱਲ ਤਾਂ ਉੱਥੇ ਆ ਜਾਂਦੀ ਨਾ ਕਿ ਜਦੋਂ ਜਾਗੇ ਉਦੋਂ ਸਵੇਰਾ। ਜੇ ਲੋਕਾਂ ਨੇ ਹੁਣ ਵਿਰੋਧ ਕਰ ਦਿੱਤਾ, ਉਹਨਾਂ ਦਾ ਤਰਕ ਤਾਂ ਇਹੀ ਹੋਊਗਾ ਕਿ ਅਸੀਂ ਹੁਣ ਨਹੀਂ ਹੋਣ ਦੇਣਾ ਚਾਹੁੰਦੇ। ਸਵਾਲ ਫਿਰ ਉਹ ਇਹ ਕਰਨਗੇ ਕਿ ਕੀ Ranjodh Doraha ਆਪਣੇ ਪਰਿਵਾਰ ਨੂੰ ਜਾਂ ਆਪਣੇ ਬੱਚਿਆਂ ਨੂੰ ਇਸ ਪਰੇਡ ਦੇ ਵਿੱਚ ਲੈ ਜਾਏਗਾ? ਉਹ ਤੁਹਾਨੂੰ ਲੱਗੇਗਾ ਕਿ ਇਹ ਸਹੀ ਚੀਜ਼ ਆ, ਉਹਨਾਂ ਨੂੰ ਸਿਖਾਓਗੇ?
ਮੈਨੂੰ ਇੱਕ ਚੀਜ਼ ਦੱਸੋ ਬਾਈ, ਜਦੋਂ ਆਪਾਂ ਨਾ ਹੁਣ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ, ਜਦੋਂ ਆਪਾਂ ਸਵੇਰ ਦੀ ਰੋਟੀ ਤੋਂ ਬ੍ਰੇਕਫਾਸਟ ਤੇ ਆ ਗਏ, ਦੁਪਹਿਰ ਦੀ ਰੋਟੀ ਨੂੰ ਆਪਾਂ ਲੰਚ ਕਰਤਾ, ਰਾਤ ਦੀ ਰੋਟੀ ਨੂੰ ਡਿਨਰ ਕਰਤਾ, ਠੀਕ ਹੈ। ਗੰਢਿਆਂ ਦਾ ਆਪਾਂ ਖਾਂਦੇ ਹੁੰਦੇ, ਗੰਢਾ ਖਾਂਦੇ ਹੁੰਦੇ ਸੀ, ਗੰਢੇ ਨੂੰ ਆਪਾਂ ਕਚੂੰਬਰ ਸੈਲਡ ਦੇ ਵਿੱਚ ਬਦਲਤਾ। ਫਿਰ ਕੁਛ ਤਾਂ ਫਰਕ ਪਊਗਾ ਨਾ ਸਮਾਜ ਦੇ ਵਿੱਚ ਵੀ ਜੇ ਤੁਸੀਂ ਸਾਰਾ ਕੁਝ ਬਦਲ ਰਹੇ ਹੋ। ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਸਾਰਾ ਕੁਝ ਤਾਂ ਤੁਸੀਂ ਆਪ ਬਦਲ ਰਹੇ ਹੋ। ਬੱਚਿਆਂ ਨੂੰ ਤੁਸੀਂ ਲਾਉਣਾ ਵਾ ਅੰਗਰੇਜ਼ੀ ਮੀਡੀਅਮ ਦੇ ਵਿੱਚ ਸਭ ਤੋਂ ਟੌਪ ਦੇ ਸਕੂਲ, ਕਿ ਸਾਡਾ ਬੱਚਾ ਊੜਾ ਐੜਾ ਬਾਅਦ ਚੋਂ ਸਿੱਖੇ, ਪਹਿਲਾਂ ਅੰਗਰੇਜ਼ੀ ਦਾ ਏ ਫੋਰ ਐਪਲ ਆਉਣਾ ਚਾਹੀਦਾ। ਗੱਲਾਂ ਕਿਹੜੀਆਂ ਕਰਦੇ ਨੇ ਅੱਜ ਇਹ? ਪਹਿਲਾਂ ਮੈਨੂੰ ਇੱਕ ਗੱਲ ਦੱਸੋ। ਦੂਜੀ ਗੱਲ, ਆਪਾਂ ਕਿਹੜੇ ਆਪਾਂ ਬੈਠੇ ਵੀਹ ਸੌ ਪੱਚੀ ਚ, ਨਾ ਕਿ ਕਿਤੇ ਆਪਾਂ ਬੈਠੇ ਅੱਜ ਤੋਂ ਪੰਜਾਹ ਸਾਲ ਪਿੱਛੇ, ਵੀਹ ਸੌ ਪੱਚੀ ਚ ਬੈਠੇ ਆ। ਇੱਥੇ ਕੁਦਰਤ ਦਾ ਇੱਕ ਨਿਯਮ ਆ, ਕੁਦਰਤ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦੇ ਉੱਪਰ ਆਪਾਂ ਉਂਗਲ ਨਹੀਂ ਖੜੀ ਕਰ ਸਕਦੇ। ਕੱਲ ਨੂੰ ਇੱਥੇ ਪਤਾ ਉਂਗਲ ਕਿਹੜੀ ਖੜੀ ਕਰਦੇ ਨੇ ਜਿਹੜੇ।
ਇੱਥੇ ਇੱਥੇ ਤਾਂ ਫਿਰ ਜਿਹੜਾ ਕਿੰਨਰ ਸਮਾਜ ਉਹਨਾਂ ਨੇ ਵਿਰੋਧ ਕੀਤਾ ਕਿ ਉਹ ਕਹਿੰਦੇ ਆ ਕਿ ਕੁਦਰਤ ਦੇ ਬਣਾਏ ਹੋਏ ਤਾਂ ਅਸੀਂ ਆ, ਜੇ ਸਾਡੇ ਅੰਗ ਹੀ ਉਸ ਤਰੀਕੇ ਦੇ ਨੇ, ਇਹ ਤਾਂ ਚੰਗੇ ਭਲੇ ਕੁਦਰਤ ਨੇ ਪੈਦਾ ਕੀਤੇ ਸੀ, ਇਹ ਆਪ ਇਹੋ ਜਿਹਾ ਕੁਝ ਕਰਦੇ ਆ।
ਮੇਰਾ ਸਵਾਲ ਇਹ ਆ ਕਿ ਜੇ ਇਹੀ ਪਰੇਡ ਚੰਡੀਗੜ੍ਹ 'ਚ ਹੁੰਦੀ ਆ, ਫਿਰ ਇਹਨਾਂ ਨੂੰ ਕਿਵੇਂ ਮਨਜ਼ੂਰ ਆ? ਪਹਿਲਾਂ ਤਾਂ ਇਹ ਦੱਸਣ, ਅੰਮ੍ਰਿਤਸਰ 'ਚ ਹੁੰਦੀ ਆ ਉਹ ਨਾ ਮਨਜ਼ੂਰ ਆ, ਇਹੀ ਜੇ ਚੰਡੀਗੜ੍ਹ ਜਾਂ ਦਿੱਲੀ ਹੁੰਦੀ ਉਹ ਕਿਵੇਂ ਮਨਜ਼ੂਰ ਆ? ਉੱਥੇ ਵੀ ਤਾਂ ਇਹ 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 ਕਿਉਂ ਨਹੀਂ ਕਹਿੰਦੇ ਕਿ ਹੋਣੀ ਹੀ ਨਹੀਂ ਚਾਹੀਦੀ? ਜਿਹੜੇ ਕਹਿੰਦੇ ਨੇ ਕਿ ਪੱਗਾਂ ਬੰਨ੍ਹ ਕੇ ਜੀ ਆਹ ਚੀਜ਼ਾਂ ਕਰਦੇ ਨੇ, ਉਹ ਪੱਗ ਬੰਨ੍ਹ ਕੇ ਤਾਂ ਫਿਰ ਚੰਡੀਗੜ੍ਹ 'ਚ ਵੀ ਪੱਗ ਬੰਨ੍ਹ ਕੇ ਕਰਨਗੇ, ਦਿੱਲੀ 'ਚ ਹੋਊਗੀ ਦਿੱਲੀ 'ਚ ਵੀ ਪੱਗ ਬੰਨ੍ਹ ਕੇ ਜਾਣਗੇ। ਜਿਹੜੇ ਪੱਗ ਬੰਨ੍ਹ ਕੇ ਜਾ ਰਹੇ ਨੇ ਉਸ ਪਰੇਡ ਦੇ ਵਿੱਚ, ਉਹ ਤਾਂ ਪੱਗ ਚਾਹੇ ਚੰਡੀਗੜ੍ਹ ਰੱਖ ਲਵੇ ਪ੍ਰੋਗਰਾਮ, ਚਾਹੇ ਦਿੱਲੀ ਰੱਖ ਲੈਣ, ਚਾਹੇ ਬੰਬੇ ਰੱਖ ਲੈਣ, ਉਹ ਪੱਗ ਬੰਨ੍ਹ ਕੇ ਜਾ ਰਹੇ ਨੇ ਨਾ। ਪ੍ਰੋਬਲਮ ਅਸੀਂ ਸਾਨੂੰ ਇਹ ਆ ਕਿ ਇਹ ਲੋਕਾਂ ਨੂੰ ਪਰੇਡ ਤੋਂ ਪ੍ਰੋਬਲਮ ਨਹੀਂ, ਇਹਨਾਂ ਨੂੰ ਪ੍ਰੋਬਲਮ ਆ ਕਿ ਅੰਮ੍ਰਿਤਸਰ 'ਚ ਹੀ ਹੋ ਰਹੀ ਆ। ਮੇਨ ਪ੍ਰੋਬਲਮ ਇਹ ਆ ਇਹਨਾਂ ਨੂੰ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਪੱਗ ਬੰਨ੍ਹ ਕੇ ਜਾਂਦੇ ਆ, ਜੋ ਜਿਵੇਂ ਦੀਆਂ ਵੀਡੀਓਜ਼ ਆਈਆਂ ਕਿ ਦਾੜਾ ਵੀ ਰੱਖਿਆ ਹੋਇਆ ਬੰਦਿਆਂ ਨੇ ਤੇ ਉਹਨਾਂ ਨੇ ਦਸਤਾਰਾਂ ਵੀ ਸਜਾਈਆਂ ਹੋਈਆਂ, ਪਰ ਆਪਣੇ ਆਪ ਨੂੰ ਗੇ ਦੱਸਦੇ ਆ, ਤਾਂ ਕੀ ਇਸ ਦੇ ਨਾਲ ਇੱਕ ਸਿੱਖਾਂ ਦੀ ਛਵੀ ਨੂੰ ਸੱਟ ਤਾਂ ਲੱਗਦੀ ਆ, ਇੱਕ ਦਸਤਾਰ ਦੀ ਜਿਹੜੀ ਇੱਕ ਤਰੀਕੇ ਬੇਅਦਬੀ ਹੁੰਦੀ ਹੈ?
ਬਾਈ ਜੀ ਦੇਖੋ, ਮੈਂ ਇੱਕ ਚੀਜ਼ ਪੁੱਛਦਾ ਵਾਂ, ਪੰਜਾਬ ਦੇ ਵਿੱਚ ਕਿੰਨੇ ਹਾਤੇ ਨੇ, ਕਿੰਨੇ ਸ਼ਰਾਬ ਦੇ ਹਾਤੇ ਨੇ? ਜਦੋਂ ਪੱਗ ਬੰਨ੍ਹ ਕੇ ਉਹਦੇ, ਮੈਨੂੰ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਜਿਹੜੇ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ ਨਾ, ਜਿਹੜੇ ਜਿਨ੍ਹਾਂ ਨੇ ਪੱਗ ਬੰਨ੍ਹ ਕੇ ਆਹ ਚੀਜ਼ ਕਰ ਰਹੇ ਨੇ, ਗੇ ਪਰੇਡ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਕੋਈ ਅੰਮ੍ਰਿਤਧਾਰੀ ਨਹੀਂ ਹੈਗੇ, ਉਹ ਸਿੰਪਲ ਪੱਗਾਂ ਬੰਨ੍ਹਦੇ ਨੇ।
ਨਹੀਂ ਸ਼ਰਾਬ
ਪੱਗ ਤੇ ਆਪਣੇ ਦਮਾਲੇ ਦੇ ਵਿੱਚ ਫਰਕ ਆ, ਅੰਮ੍ਰਿਤਧਾਰੀ ਸਿੱਖ ਤੇ ਸਿੰਪਲ ਸਿੱਖ 'ਚ ਫਰਕ ਆ। ਪਹਿਲਾਂ ਆਪਾਂ ਇਸ ਚੀਜ਼ ਨੂੰ, ਆਪਾਂ ਇੱਕ ਅੰਮ੍ਰਿਤਧਾਰੀ ਨੂੰ ਆਮ ਸਿੱਖ ਦੇ ਨਾਲ ਕਿਵੇਂ ਮਿਲਾ ਸਕਦੇ ਆ ਬਾਈ? ਪਹਿਲਾਂ ਤਾਂ ਇੱਕ ਚੀਜ਼ ਆ, ਜਿਹੜੇ ਹਾਤਿਆਂ ਦੇ ਵਿੱਚ ਬਹਿ ਕੇ ਦਾਰੂ ਪੀਂਦੇ ਨੇ ਪੱਗ ਬੰਨ੍ਹ ਕੇ, ਉਹਨਾਂ ਨੂੰ ਤੁਸੀਂ ਕਿਵੇਂ ਮਿਲਾ ਸਕਦੇ ਹੋ ਇੱਕ ਅੰਮ੍ਰਿਤਧਾਰੀ ਨਾਲ? ਕਿਵੇਂ ਉਹਨਾਂ ਨੂੰ ਆਪਾਂ ਸਿੱਖ ਕਹਿ ਸਕਦੇ ਆ? ਮੈਂ ਹੁਣ ਸਿੱਖ ਫੈਮਿਲੀ 'ਚ ਆ, ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ, ਮੈਂ ਹੁਣ ਅੰਮ੍ਰਿਤਧਾਰੀ ਥੋੜਾ ਕਹੂੰਗਾ ਆਪਣੇ ਆਪ ਨੂੰ ਕਿ ਮੈਂ ਪੂਰਾ ਗੁਰਸਿੱਖ ਬਣ ਗਿਆ। ਜਿਹੜੇ ਪੱਗ ਬੰਨ੍ਹਦੇ ਨੇ ਉਹ ਵੀ ਦੇਖਣਾ ਪਊਗਾ ਨਾ ਕਿ ਉਹ ਪੱਗ ਬੰਨ੍ਹ ਕੇ ਅੰਮ੍ਰਿਤਧਾਰੀ ਨੇ ਕਿ ਸਿਰਫ ਪੱਗ ਹੀ ਬੰਨ੍ਹਦੇ ਨੇ ਇਕੱਲੀ। ਤੁਸੀਂ ਇੱਕ ਪੱਗ ਬੰਨ੍ਹਣ ਵਾਲੇ ਨੂੰ ਅੰਮ੍ਰਿਤਧਾਰੀ ਨਾਲ ਨਹੀਂ ਨਾ ਮਿਲਾ ਸਕਦੇ, ਸਿੱਖਾਂ ਨਾਲ ਨਹੀਂ ਨਾ ਮਿਲਾ ਸਕਦੇ। ਸਿੱਖਾਂ, ਤੁਸੀਂ ਇੱਕ ਗੱਲ ਦੱਸੋ, ਬੇਅਦਬੀ ਪੰਜਾਬ 'ਚ, ਇੱਕ ਮਿੰਟ ਇੱਕ ਮਿੰਟ ਇੱਕ
ਤੁਹਾਡਾ ਤਾਂ ਜੇਕਰ ਕੋਈ ਸ਼ਰਾਬ ਪੀ ਲੈਂਦਾ ਦਸਤਾਰ ਬੰਨ੍ਹ ਕੇ ਤਾਂ ਫਿਰ ਉਹ ਗੇ ਵੀ ਹੋ ਸਕਦਾ ਦਸਤਾਰ ਬੰਨ੍ਹ ਕੇ। ਬਹੁਤ ਲੋਕ ਇਸ ਤਰਕ ਦੇ ਸੰਤੁਸ਼ਟ ਹੋਣਗੇ।
ਮੈਂ ਬਾਈ ਹੁਣ ਮੈਨੂੰ ਮੈਂ ਉਹੀ ਤਾਂ ਕਹਿ ਰਿਹਾ, ਜਿਹੜਾ ਹੁਣ ਦਾਰੂ ਪੀ ਰਿਹਾ ਵਾ ਉਹ ਅੰਮ੍ਰਿਤਧਾਰੀ ਨਹੀਂ ਹੈਗਾ, ਸਿਰਫ ਉਹਨੇ ਪੱਗ ਬੰਨੀ ਹੋਈ ਆ, ਦਾੜੀ ਕੱਟੀ ਹੋਈ ਆ, ਇਹ ਵੀ ਆ ਨਾ। ਅੰਮ੍ਰਿਤਧਾਰੀ ਬੰਦਾ ਥੋੜਾ ਦਾਰੂ ਪੀ ਰਿਹਾ। ਜੇ ਤੁਸੀਂ ਪੱਗ ਨੂੰ ਇਹ ਗਿਣ ਰਿਹਾ ਵਾ, ਅੱਗੇ ਪੱਗ ਬੰਨ ਕੇ ਤਾਂ ਲੋਕ ਦਾਰੂ ਵੀ ਪੀਂਦੇ ਆ, ਪੱਗ ਬੰਨ ਕੇ ਤਾਂ ਲੋਕ ਨਸ਼ਾ ਵੀ ਕਰਦੇ ਆ। ਜਿੱਥੇ ਬੇਅਦਬੀਆਂ ਹੋਈਆਂ ਨੇ ਕਈ ਜਗ੍ਹਾ ਦੇ ਉੱਪਰ ਸਾਡੇ ਪੱਗ ਵਾਲਿਆਂ ਨੇ ਕੀਤੀਆਂ ਨੇ ਯਾਰ। ਮੈਨੂੰ ਇੱਕ ਗੱਲ ਦੱਸੋ, ਕਿੱਥੇ ਤੁਸੀਂ ਕੀ ਕੀ ਰੋਕੋਗੇ ਫਿਰ? ਰੋਕੋ ਜਾਂ ਸਭ ਕੁਝ ਰੋਕੋ ਫਿਰ ਤਾਂ, ਫਿਰ ਸਭ ਕੁਝ ਰੋਕੋ। ਜਿਹੜੇ ਅਸੀਂ ਤੁਹਾਨੂੰ ਵੀਡੀਓ ਦੀ ਗੱਲ ਕਰਦੇ, ਮੈਂ ਤੁਹਾਨੂੰ ਵੀਡੀਓ ਭੇਜ ਦੂੰਗਾ, ਉਹ ਅੰਮ੍ਰਿਤਧਾਰੀ ਨੇ, ਅੰਮ੍ਰਿਤਪਾਲ ਦੇ ਬੰਦੇ ਅੰਮ੍ਰਿਤਧਾਰੀ ਹੋ ਕੇ ਕਿਹੜੀ ਕੰਮ ਕਰ ਰਹੇ ਨੇ, ਵੀਡੀਓ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕੀ ਪੁੱਠੇ ਕੰਮ ਕਰਨ ਲੱਗੇ ਹੋਏ ਨੇ। ਉੱਥੇ ਕਿਉਂ ਨਹੀਂ ਬੋਲਦੇ ਫਿਰ ਆਪਾਂ ਅੰਮ੍ਰਿਤਧਾਰੀਆਂ ਨੂੰ? ਇੱਥੇ ਸਿਰਫ ਪੱਗ ਪਿੱਛੇ ਜਿਨ੍ਹਾਂ ਨੇ ਅੰਮ੍ਰਿਤ ਵੀ ਨਹੀਂ ਛਕਿਆ ਹੋਇਆ ਉਹਨਾਂ ਨੂੰ ਤੁਸੀਂ ਸਿੱਖਾਂ ਨਾਲ ਮਿਲਾਉਣ ਲੱਗੇ ਹੋਏ ਹੋ ਯਾਰ।
ਇਹ ਮਾਮਲਾ ਸਿਰਫ ਐਥੀਕਲ ਨਹੀਂ, ਸਿਰਫ ਮੋਰਲ ਮਾਮਲਾ ਨਹੀਂ। ਦਰਅਸਲ ਭਾਵੇਂ ਕਾਨੂੰਨ ਦੀ ਗੱਲ ਕਰ ਲਈਏ ਤਾਂ ਜਿਹੜੀ ਸੇਮ ਸੈਕਸ ਮੈਰਿਜ ਆ, ਜਿਹੜੀ ਹੋਮੋਸੈਕਸ਼ੂਅਲ ਜਾਂ ਸਮਲਿੰਗੀ ਵਿਆਹ ਹੈ, ਉਹ ਇਲੀਗਲ ਆ ਹਾਲੇ ਤੱਕ ਇੰਡੀਆ ਦੇ ਵਿੱਚ। ਹਾਂ ਜ਼ਰੂਰ ਜਿਹੜਾ ਕਿ ਇਹ ਸਮਲਿੰਗੀ ਰਿਸ਼ਤਾ ਜ਼ਰੂਰ ਮਾਨਤਾ ਦੇ ਦਿੱਤੀ ਸੀ ਸੁਪਰੀਮ ਕੋਰਟ ਨੇ ਦੋ ਹਜ਼ਾਰ ਅਠਾਰਾਂ ਚ ਇੱਕ ਮਾਮਲੇ 'ਚ, ਪਰ ਵਿਆਹ ਹਾਲੇ ਵੀ ਇਲੀਗਲ ਹੈ। ਤਾਂ ਇਸ ਚੀਜ਼ ਦਾ ਪ੍ਰਦਰਸ਼ਨ ਜੇਕਰ ਵਿਰੋਧ ਹੁੰਦਾ ਸਮਾਜ ਦੇ ਵਿੱਚ ਤਾਂ ਉਹ ਵਿਰੋਧ ਵੀ ਸਮਝਿਆ ਜਾ ਸਕਦਾ ਇੱਕ ਪਾਸਿਓਂ ਕਿ ਹੋਣਾ ਹੀ ਸੀ।
ਤੁਸੀਂ ਇਹ ਦੇਖੋ, ਜਿਹੜੀ ਪਰਮਿਸ਼ਨ ਦੇਣੀ ਆ ਉਹ ਡੀਸੀ ਨੇ ਦੇਣੀ ਆ, ਤੇ ਡਿਪਟੀ ਕਮਿਸ਼ਨਰ ਇੱਕ ਆਈਏਐਸ ਅਫਸਰ ਆ, ਠੀਕ ਨੀ, ਇੱਕ ਲਾਅ ਦੇ ਹਿਸਾਬ ਨਾਲ ਚੱਲਦਾ। ਉਹਨਾਂ ਨੇ ਪਰਮਿਸ਼ਨ ਕੁਝ ਦੇਖ ਕੇ ਦਿੱਤੀ, ਫਿਰ ਜਦੋਂ ਹੁਣ ਕੈਂਸਲ ਕੀਤੀ ਹੈ ਵਿਰੋਧ ਤੋਂ ਬਾਅਦ ਕੁਝ ਦੇਖ ਕੇ ਕੀਤੀ ਹੈ ਕੈਂਸਲ। ਆਪਾਂ ਇੱਕ ਆਈਏਐਸ ਅਧਿਕਾਰੀ ਦੇ ਉੱਪਰ ਕਿਵੇਂ ਖੜੇ ਕਰ ਸਕਦੇ ਸਵਾਲ ਕਿ ਉਹਨੇ ਕਿਵੇਂ ਦੇਤੀ, ਪਰ ਉਹਨੂੰ ਥੋੜਾ ਆਪਾਂ ਕਟਹਿਰੇ 'ਚ ਖੜੇ ਕਰ ਸਕਦੇ ਆ। ਉਹਨੇ ਵੀ ਤਾਂ ਇਹ ਦੇਖ ਕੇ ਹੀ ਦਿੱਤੀ ਨਾ ਕਿ ਭਾਈ ਕਾਨੂੰਨ ਤੋਂ ਉੱਪਰ ਮਾਨਤਾ ਪ੍ਰਾਪਤ ਹੋਈ ਆ, ਅਸੀਂ ਇਹਨੂੰ ਤਾਂ ਦੇ ਰਹੇ ਹਾਂ ਇਹਨਾਂ ਨੂੰ ਪਰਮਿਸ਼ਨ। ਨਹੀਂ ਤਾਂ ਜੇ ਇੱਥੇ ਆਪਣੀ ਇਲੀਗਲ ਹੋਵੇ, ਜੇ ਇਹ ਚੀਜ਼ ਇਲੀਗਲ ਹੁੰਦੀ ਪਰਮਿਸ਼ਨ ਕਿਵੇਂ ਮਿਲ ਜਾਂਦੀ ਇਹਨਾਂ ਨੂੰ? ਮੈਨੂੰ ਇਹ ਦੱਸੋ। ਉਹ ਵੀ ਚੌਥੀ ਵਾਰ ਕਰ ਰਹੇ ਨੇ, ਪਿਛਲੇ ਤਿੰਨ ਸਾਲ ਤੋਂ ਲਗਾਤਾਰ ਹੋ ਰਹੀ ਆ, ਚੌਥੀ ਵਾਰ ਹੋ ਰਹੀ ਆ ਇਹ।
ਪਰ ਆਪਣਾ ਫੈਸਲਾ ਵਾਪਸ ਲਿਆ ਤਾਂ ਕੋਈ ਗਲਤੀ ਤਾਂ ਲੱਗੀ ਹੋਊਗੀ, ਉਹਨਾਂ ਨੂੰ ਲੱਗਿਆ ਹੋਊਗਾ ਕਿ ਜਿੱਥੇ ਇੱਕ ਪਾਸੇ ਤਾਂ ਇਹ ਵੀ ਪ੍ਰੋਟੈਸਟ ਹੁੰਦਾ ਕਿ ਪਾਕ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਅੰਮ੍ਰਿਤਸਰ ਸਾਹਿਬ ਨੂੰ, ਦੂਜੇ ਪਾਸੇ ਅਸੀਂ ਇਹੋ ਜਿਹਾ ਕੁਝ ਕਰ ਰਹੇ ਹਾਂ, ਤਾਂ ਸ਼ਾਇਦ ਤਾਂ ਹੀ ਡਿਸੀਜਨ ਵਾਪਸ ਲਿਆ, ਭਾਵਨਾਵਾਂ ਨੂੰ ਠੇਸ ਪਹੁੰਚਦੀ ਦਿਖੀ ਉਹਨਾਂ ਨੂੰ।
ਦੇਖੋ, ਪਾਕ ਸ਼ਹਿਰ ਦਾ ਦਰਜਾ ਤਾਂ ਬਹੁਤ ਚਿਰ ਤੋਂ ਇਹ ਇੱਥੇ ਦੀ ਵੀ ਮੰਗ ਆ, ਫਤਿਹਗੜ੍ਹ ਸਾਹਿਬ ਦੀ ਵੀ ਮੰਗ ਆ। ਪਾਕ ਸ਼ਹਿਰ ਦਾ ਜਿਹੜਾ ਦਰਜਾ ਉਹ ਤਾਂ ਬਾਅਦ ਦੀ ਗੱਲ ਆ ਕਿ ਦੇਣਾ ਜਾਂ ਨਾ ਦੇਣਾ, ਉਹ ਤਾਂ ਸਰਕਾਰਾਂ ਦੇ ਉੱਪਰ ਆ। ਕਿਉਂਕਿ ਇੱਥੇ ਚੱਕਰ ਕੀ ਆ, ਹੁਣ ਭਾਵਨਾਵਾਂ ਤੁਸੀਂ ਕਹਿੰਦੇ ਹੋ, ਭਾਵਨਾਵਾਂ ਕਰਕੇ ਨਹੀਂ ਹੋਇਆ, ਮਾਹੌਲ ਖਰਾਬ ਹੋਣ ਦਾ ਡਰ ਆ ਮੇਨ। ਪਹਿਲਾ ਗੱਲ, ਪਿਛਲੀਆਂ ਤਿੰਨ ਵਾਰ ਨੂੰ ਕਿਉਂ ਨਹੀਂ ਪ੍ਰੋਬਲਮ ਕ੍ਰੀਏਟ ਹੋਈ? ਪਿਛਲੇ ਸਾਲ ਦੀ ਗੱਲ ਕਰ ਲਓ, ਉਹ ਜਿਹੜੀ ਕੁੜੀ ਦੀ ਮੈਂ ਇੰਟਰਵਿਊ ਸੁਣ ਰਿਹਾ ਵਾਂ,
ਉਹ ਸਕਦਾ ਉਦੋਂ ਹਾਈਲਾਈਟ ਨਾ ਹੋਈ ਹੋਵੇ, ਇਸ ਵਾਰ ਕੋਈ ਵੱਡੇ ਪੱਧਰ ਤੇ ਪਰੇਡ ਹੋ ਰਹੀ ਹੋਵੇ, ਲੋਕਾਂ ਦੇ ਨਜ਼ਰ ਹੀ ਪਈ। ਤੇ ਤਰਕ ਤਾਂ ਇਹ ਹੈ ਨਾ, ਉਹ ਕਹਿੰਦੇ ਜਿੱਥੇ ਸਾਡੇ ਸੂਰਮਿਆਂ ਨੇ ਆਪਣੀਆਂ ਜਾਨਾਂ ਵਾਰੀਆਂ, ਸ਼ਹਾਦਤਾਂ ਦਿੱਤੀਆਂ, ਉੱਥੇ ਹੁਣ ਸਿੱਖੀ ਸਰੂਪ ਦੇ ਵਿੱਚ ਲੋਕ ਇਦਾਂ ਦਾ ਹੋ ਜਾਣਗੇ ਤਾਂ ਫਿਰ ਦੁੱਖ ਲੱਗਦਾ।
ਫਿਰ ਉਹੀ ਜੇ ਸਿੱਖੀ ਸਰੂਪ ਦੇ ਵਿੱਚ ਆਪਣੇ ਜੇ ਉੱਥੇ ਹੁੰਦੀ ਚੰਡੀਗੜ੍ਹ, ਫਿਰ ਦਿੱਲੀ ਹੁੰਦੀ, ਉਹ ਠੀਕ ਆ ਫਿਰ? ਇਹ ਦੱਸੋ ਪਹਿਲਾਂ ਮੈਨੂੰ।
ਇਹ ਦੱਸੋ ਠੀਕ ਆ ਫਿਰ? ਉੱਥੇ ਸਿੱਖੀ ਸਰੂਪ ਕਿੱਥੇ ਚੱਲ ਜਾਂਦਾ ਵਾ?
ਨਹੀਂ ਹੋ ਸਕਦਾ ਉੱਥੇ ਵੀ ਵਿਰੋਧ ਹੋਏ, ਆਪਾਂ ਇਹ ਕਿਵੇਂ ਤੈਅ ਕਰ ਸਕਦੇ ਹਾਂ? ਕਿਸੇ ਨੇ ਇਹ ਗੱਲ ਤਾਂ ਨਹੀਂ ਆਖੀ ਕਿ ਦਿੱਲੀ ਦੇ ਵਿੱਚ ਕਰ ਲਓ, ਚੰਡੀਗੜ੍ਹ 'ਚ ਕਰ ਲਓ।
ਮੈਂ ਤੁਹਾਨੂੰ ਵੀਡੀਓ ਦੇ ਦੂੰਗਾ, ਜਿਹੜੇ ਲੋਕ ਮੇਨ ਇਹੀ ਕਹਿ ਰਹੇ ਨੇ ਕਿ ਅੰਮ੍ਰਿਤਸਰ 'ਚ ਨਹੀਂ ਹੋਣੀ ਚਾਹੀਦੀ, ਚੰਡੀਗੜ੍ਹ ਕਰ ਲਓ, ਦਿੱਲੀ ਕਰ ਲਓ। ਬੇਅਦਬੀ ਦਾ ਆਪਾਂ ਹੁਣ ਤੱਕ ਇਨਸਾਫ ਨਹੀਂ ਲੈ ਪਾਏ, ਨਸ਼ਾ ਆਪਣੇ ਤੋਂ ਬੰਦ ਨਹੀਂ ਹੋ ਰਿਹਾ, ਪ੍ਰਵਾਸ ਆਪਣਾ ਇੱਥੇ ਬੁਰਾ ਹਾਲ ਹੋਇਆ ਪਿਆ, ਆਪਣੇ ਪ੍ਰਵਾਸੀਆਂ ਨੇ ਕੀਤਾ ਪਿਆ। ਮੁੰਡੇ ਸਾਡੇ ਛੱਡ ਛੱਡ ਕੇ, ਕੁੜੀਆਂ ਮੁੰਡੇ ਸਾਡੇ ਛੱਡ ਛੱਡ ਕੇ ਇੱਥੋਂ ਪ੍ਰਵਾਸ ਕਰੀ ਜਾਂਦੇ ਨੇ। ਉਹ ਕੰਮ ਤੇ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਇੱਥੇ ਦੇਖ ਲਿਆ ਕਿ ਆਹ ਪਰੇਡ ਹੋ ਰਹੀ ਹੈ, ਇੱਥੇ ਹਾਈਲਾਈਟ ਕਰ ਲਓ ਜੀ ਸਾਰਾ ਮੁੱਦਾ। ਐਡਾ ਵੱਡਾ ਜਿਹਨੂੰ ਨਹੀਂ ਵੀ ਪਤਾ ਸੀ ਉਹਨੂੰ ਪਤਾ ਲੱਗ ਗਿਆ ਅੱਜ ਕੀ ਹੁੰਦੀ ਆ ਪਰੇਡ ਇਹ, ਜਿਹਨੂੰ ਨਹੀਂ ਵੀ ਸਾਡੇ
ਤੁਹਾਨੂੰ ਲੱਗਦਾ ਸਿਰਫ ਲੋਕਾਂ ਨੇ ਆਪਣੇ ਮੁਫਾਦਾਂ ਲਈ, ਆਪਣੀ ਟੀਆਰਪੀ ਲਈ, ਆਪ ਹਾਈਲਾਈਟ ਹੋਣ ਲਈ ਜਾਂ ਜਿਹੜੇ ਵੀ ਫਾਇਦਿਆਂ ਲਈ ਇਹਨਾਂ ਨੂੰ ਟਾਰਗੇਟ ਕੀਤਾ, ਇਹ ਅਸਲ ਮੁੱਦਾ ਨਹੀਂ ਹੈ ਪੰਜਾਬ ਦਾ।
ਬਾਈ ਸਭ ਤੋਂ ਵੱਡਾ ਮੁੱਦਾ ਅੱਜ ਕੀ ਸੀਗਾ? ਨਸ਼ੇ ਦਾ, ਜਿਹੜਾ ਆਪਣੇ ਉਹ ਆਇਆ ਵਾ ਬਠਿੰਡੇ ਵਾਲਾ ਕੇਸ,
ਹੂੰ ਹੂੰ
ਉਹ ਮੁੱਦਾ ਸੀ ਸਭ ਤੋਂ ਵੱਡਾ। ਦੂਜਾ ਮੁੱਦਾ ਇਹ ਆ ਕਿ ਸਾਡੀ ਬੇਰੋਜ਼ਗਾਰੀ ਸਾਡੇ ਸਿਰ ਤੇ ਬੈਠੀ ਆ। ਤੀਜਾ ਮੁੱਦਾ ਇਹ ਆ ਸਾਨੂੰ ਬੇਅਦਬੀ ਦਾ ਹਜੇ ਤੱਕ ਇਨਸਾਫ ਨਹੀਂ ਦੇ ਪਾਈ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਕਿਹੜੇ ਮੁੱਦੇ, ਇਹ ਇਹ ਮੁੱਦਾ ਕੋਈ ਆਪਣੇ ਆ ਪਰੇਡ ਦਾ ਕੋਈ ਮੁੱਦਾ ਦੱਸੋ ਮੈਨੂੰ। ਜੇ ਮੁੱਦਾ ਇਹ ਮੇਨ ਆ ਫਿਰ ਇਹਨੂੰ ਕੋਈ ਗੱਲ ਦੱਸੋ, ਸਤਾਈ ਤੋਂ ਬਾਅਦ ਵੇ ਕੀ ਕਰਨਗੇ? ਸਤਾਈ ਤੋਂ ਬਾਅਦ ਕੀ ਕਰਨਗੇ ਫਿਰ? ਇਹ ਕਿਹੜਾ ਮੁੱਦਾ? ਇੱਕ ਇਹ ਆਪਣੇ ਪਤਾ ਕੀ ਆ, ਆਪਣੇ ਇੱਥੇ ਕੋਈ ਐਜੀ ਕੋਈ ਗੱਲਬਾਤ ਆ ਜਾਂਦੀ, ਇੱਕ ਵੀਡੀਓ ਪਾ ਦਿੰਦਾ, ਉਹ ਹਾਈਲਾਈਟ ਹੋ ਜਾਂਦੀ ਹੈ ਜ਼ਿਆਦਾ, ਬਾਅਦ ਚੋਂ ਫਿਰ ਉਹੀ ਉਹੀ ਵੀਡੀਓ ਚੱਲੀ ਜਾਂਦੀ ਆ। ਹੁਣ ਅੱਜ ਉਹਨਾਂ ਨੇ ਵਾਪਸ ਲੈ ਲਈ, ਕੱਲ ਨੂੰ ਕਿਸੇ ਨੇ ਇਸ ਮੁੱਦੇ ਨੂੰ ਪੁੱਛਣਾ ਨਹੀਂ। ਉਹਦੇ ਨਾਲ ਜਿਹੜੇ ਮੇਨ ਮੁੱਦੇ ਨੇ ਉਹ ਵਿੱਚ ਦਬ ਕੇ ਰਹਿ ਜਾਂਦੇ ਨੇ।
ਬਹੁਤ ਲੋਕ ਪਰ ਹੁਣ ਤੁਹਾਨੂੰ ਕਹਿਣਗੇ ਕਿ ਤੁਸੀਂ ਵੀ ਤਾਂ ਟੀਆਰਪੀ ਵਾਸਤੇ ਇਸ ਮਸਲੇ ਤੇ ਬੋਲ ਰਹੇ ਹੋ, ਤੁਸੀਂ ਉਹਨਾਂ ਦੇ ਨਾਲ ਖੜੇ ਹੋ, ਗੇ ਗੇ ਪਰੇਡ ਦੇ ਨਾਲ ਖੜੇ ਹੋ, ਤੁਸੀਂ ਉਹਨਾਂ ਦਾ ਸਮਰਥਨ ਕਰ ਰਹੇ ਹੋ ਅੱਜ।
ਦੇਖੋ ਜੀ, ਜਿੱਦਣ ਜਿਸ ਦਿਨ ਅਸੀਂ ਪਹਿਲੇ ਦਿਨ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਸੀ, ਸਾਨੂੰ ਤਾਂ ਲੋਕ ਇਹ ਵੀ ਕਹਿੰਦੇ ਸੀ ਸਿੱਖੀ ਦਾ ਵਿਰੋਧ ਕਰਦੇ ਹੋ ਤੁਸੀਂ। ਮੈਨੂੰ ਇੱਕ ਗੱਲ ਦੱਸੋ,
ਦੋਰਾਹਾ ਅੱਜ ਗੇ ਗੇ ਪਰੇਡ ਦਾ ਸਾਥ ਦੇ ਰਿਹਾ ਪਹਿਲਾਂ ਇਸ
ਨਹੀਂ ਮੈਂ ਕਿਉਂ ਦੇ ਰਿਹਾ? ਮੈਨੂੰ ਇੱਕ ਗੱਲ ਦੱਸੋ, ਨਾ ਮੈਂ ਕੋਈ ਪੋਸਟ ਪਾਈ, ਨਾ ਮੈਂ ਕੋਈ ਹੱਕ 'ਚ ਵੀਡੀਓ ਪਾਈ, ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਕਿ ਜਿਹੜੀ ਅੱਜ ਗੇ ਪਰੇਡ ਚੌਥੀ ਵਾਰ ਅੰਮ੍ਰਿਤਸਰ 'ਚ ਹੋ ਰਹੀ ਆ, ਪਹਿਲੀ ਤਿੰਨ ਵਾਰ ਕਿੱਥੇ ਸੀ ਉਹ ਲੋਕ ਜਿਹੜੇ ਅੱਜ ਵਿਰੋਧ ਕਰਦੇ ਨੇ? ਦੂਜੀ ਗੱਲ ਮੈਂ ਇਹ ਪੁੱਛਦਾ ਵਾਂ, ਇਹੀ ਪਰੇਡ ਜਿਹੜੇ ਕਹਿ ਰਹੇ ਨੇ ਕਿ ਚੰਡੀਗੜ੍ਹ ਜਾਂ ਦਿੱਲੀ 'ਚ ਹੋਵੇ ਸਾਨੂੰ ਕੋਈ ਪ੍ਰੋਬਲਮ ਨਹੀਂ, ਉਹ ਉਹ ਇਹ ਗੱਲ ਕਿਉਂ ਕਹਿ ਰਹੇ ਨੇ? ਤੀਜੀ, ਜਿਹੜੇ ਬੰਦੇ ਇਹ ਕਹਿ ਰਹੇ ਨੇ ਕਿ ਪੱਗ ਬੰਨ੍ਹ ਕੇ ਜਿਹੜੇ ਲੋਕ ਪਰੇਡ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਸਿੱਖ ਆਪਣੇ ਸਿੱਖ ਸਿੱਖਾਂ ਨੂੰ ਆਪਣੇ ਅੰਮ੍ਰਿਤਧਾਰੀ ਨਾਲ ਕਿਵੇਂ ਮਿਲਾ ਸਕਦੇ ਨੇ? ਪੱਗ ਬੰਨ੍ਹ ਕੇ ਲੋਕ ਦਾਰੂ ਵੀ ਪੀਂਦੇ ਨੇ, ਪੱਗ ਬੰਨ੍ਹ ਕੇ ਲੋਕ ਦਾੜੀ ਵੀ ਘਟਾਉਂਦੇ ਨੇ, ਨਸ਼ਾ ਵੀ ਕਰਦੇ ਨੇ ਪੱਗ ਬੰਨ੍ਹ ਕੇ। ਇੱਕ ਪੱਗ ਕੱਲੀ ਬੰਨ੍ਹ ਕੇ ਤੁਸੀਂ ਉਹਨੂੰ ਅੰਮ੍ਰਿਤਧਾਰੀ ਸਿੱਖੀ ਨਾਲ ਕਿਵੇਂ ਮਿਲਾਤਾ ਯਾਰ? ਇਹ ਤਾਂ ਸਮਝੋ ਨਾ, ਘੱਟੋ ਘੱਟ ਇੱਕ ਅੰਮ੍ਰਿਤਧਾਰੀ ਤੇ ਸਿੱਖ ਦੇ ਵਿੱਚ ਫਰਕ ਤਾਂ ਦੇਖ ਲਓ। ਉਹ ਇਹਦਾ ਸਾਰਾ ਕੁਝ ਇੱਕੋ ਹੀ ਕਰੀ ਜਾਂਦੇ ਪਏ ਨੇ, ਸਮਝ ਨਹੀਂ ਲੱਗਦੀ ਸਾਨੂੰ ਤਾਂ।
ਛਕਿਆ, ਪਰ ਉਹ ਦਸਤਾਰ ਦਾ ਤਾਂ ਮੁੱਲ ਹੈ ਨਾ। ਜਿਵੇਂ ਮੈਂ ਇੱਕ ਇੰਟਰਵਿਊ ਕੀਤਾ ਭਗਤ ਸਿੰਘ ਦੁਆਬੀ ਹੁਣਾਂ ਦਾ, ਉਹ ਕਹਿੰਦੇ ਕਿ ਇਹ ਦਸਤਾਰਾਂ ਦੇ ਤਾਂ ਮੁੱਲ ਪੈਂਦੇ ਹੁੰਦੇ ਸੀ, ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਸਿੱਖਾਂ ਦੇ, ਇਹ ਬਹੁਤ ਮਹਿੰਗੀ ਮਿਲੀ ਹੈ, ਇਸ ਨੂੰ ਇਸ ਤਰੀਕੇ ਨਹੀਂ ਰੋਲਣਾ ਚਾਹੀਦਾ।
ਮੈਨੂੰ ਇੱਕ ਚੀਜ਼ ਦੱਸ, ਚਲੋ ਤੁਸੀਂ ਨਾਂ ਲਿਆ ਹੁਣ ਭਗਤ ਸਿੰਘ ਦੁਆਬੀ ਦਾ, ਕੋਈ ਗੱਲ ਨਹੀਂ। ਮੈਨੂੰ ਇੱਕ ਚੀਜ਼ ਦੱਸਣ, ਆਪਾਂ ਨੂੰ ਦਸਤਾਰ ਮਿਲੀ, ਠੀਕ ਨੀ? ਦਸਤਾਰ ਦੁਮਾਲਾ ਆਪਣੇ ਆਪਣੇ ਗੁਰੂ ਨੇ ਆਪਾਂ ਨੂੰ ਦੁਮਾਲਾ ਭੇਟ ਕੀਤਾ ਸੀ, ਦਸਤਾਰ ਤਾਂ ਆਪਣੇ ਬਾਅਦ ਚੋਂ ਆਈ ਆ। ਮੈਨੂੰ ਇੱਕ ਚੀਜ਼ ਦੱਸੋ, ਗੁਰੂ ਦਾ ਸਿੰਘ ਕੀ ਆਪਣੇ ਗੁਰੂ ਦੇ ਬਾਣਾ ਪੂਰਾ ਹੈਗਾ ਵਾ ਗੁਰੂ ਦਾ ਉਹਦਾ? ਪਹਿਲਾਂ ਮੈਨੂੰ ਇਹ ਦੱਸੋ, ਜਿਹੜੇ ਅੰਮ੍ਰਿਤਧਾਰੀ ਨੇ ਅੱਜ, ਤੁਸੀਂ ਉਹ ਇੱਕ ਵੀਡੀਓ ਮੈਂ ਦੇਖ ਰਿਹਾ ਸੀ, ਉਹ ਕਹਿੰਦੇ ਅੱਜ ਦੇ ਨਿਹੰਗਾਂ ਨੂੰ ਤੁਸੀਂ ਉਹ ਨਾ ਸਮਝੋ ਕਿ ਹਾਂ ਵੀ ਬਹੁਤ ਪਿਛੜੇ ਉਹ ਹੋ ਗਏ ਜੀ, ਆਪਣੇ ਚੱਲ ਰਹੇ ਨੇ ਬੜੇ ਬੈਕਵਰਡ ਦੇ ਨਾ, ਅੱਜ ਦੇ ਹਿਸਾਬ ਨਾਲ ਚੱਲਣਗੇ ਜਿਹੜੇ ਨਵੇਂ ਨੇ। ਮੈਨੂੰ ਦੱਸੋ, ਜਿਹੜੇ ਬਾਣੇ 'ਚ ਹੁੰਦੇ ਸੀ, ਅੱਜ ਕਈ ਆਪਣੇ ਅੰਮ੍ਰਿਤਧਾਰੀ ਬੰਦੇ ਪੈਂਟ ਸ਼ਰਟ ਵੀ ਪਾਉਂਦੇ ਨੇ, ਤੇ ਤੁਸੀਂ ਉਹਨੂੰ ਕਿਵੇਂ ਕਰੋਗੇ? ਮੈਨੂੰ ਇਹ ਤਾਂ ਦੱਸੋ, ਕਿਵੇਂ ਕੰਪੇਅਰ ਕਰ ਸਕਦੇ ਹੋ? ਇੱਕ
ਹੂੰ
ਗੁਰੂ ਦਾ ਸਿੰਘ ਤਾਂ ਉਹੀ ਹੋਇਆ ਨਾ ਜਿਹੜਾ ਇੱਕ ਅੰਮ੍ਰਿਤਧਾਰੀ ਪੂਰਾ ਆਪਣੇ ਦਸਤਾਰ ਉੱਪਰ ਆਪਣੇ ਦੁਮਾਲੇ ਤੋਂ ਲੈ ਕੇ ਥੱਲੇ ਤੱਕ ਪੂਰਾ ਗੁਰੂ ਦਾ ਸਿੰਘ ਬਣਿਆ ਹੋਵੇ। ਇੱਕ ਗੁਰੂ ਦਾ ਸਿੰਘ ਆ, ਇੱਕ ਪਾਸੇ ਪੈਂਟ ਸ਼ਰਟ ਪਾਈ ਹੋਈ ਇੱਕ ਬੰਦੇ ਨੇ, ਤੁਸੀਂ ਕਿਵੇਂ ਕੰਪੇਅਰ ਕਰ ਸਕਦੇ ਹੋ ਉਹਨੂੰ ਯਾਰ? ਨਹੀਂ ਹੋ ਸਕਦਾ ਬਾਈ। ਇਹ ਦਸਤਾਰਾਂ ਅਸੀਂ ਵੀ ਮੰਨਦੇ ਹਾਂ, ਅਸੀਂ ਮੰਨਦੇ ਹਾਂ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਪਰ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸੀ, ਅੱਜ ਤੁਸੀਂ ਉਹਦਾ ਪੂਰਾ ਮੁੱਲ ਮੋੜ ਰਹੇ ਹੋ? ਇਹ ਪੁੱਛਣ ਵਾਲਾ ਹੋਵੇ। ਫਿਰ ਹੁਣ ਤੱਕ ਤੂੰ ਤਾਂ ਬੇਅਦਬੀ ਦਾ ਇਨਸਾਫ ਨਹੀਂ ਲੈ ਪਾਏ ਤੁਸੀਂ। ਰੋਜ਼ ਨਿੱਤ ਨਵੀਂ ਬੇਅਦਬੀ ਹੁੰਦੀ ਆ, ਨਿੱਤ ਨਵੀਂ। ਕਿੰਨੇ ਕੁ ਬੇਅਦਬੀਆਂ ਰੋਕ ਲਈਆਂ ਇਹਨਾਂ ਲੋਕਾਂ ਨੇ, ਦੱਸਣ ਵਾਲਾ ਹੋਵੇ। ਉੱਥੇ ਗੁਰੂ ਦਾ ਸਿਧਾਂਤ ਕਿੱਥੇ ਚੱਲ ਜਾਂਦਾ ਫਿਰ?
ਜੀ। ਇੱਕ ਹੋਰ ਮਸਲਾ ਭਾਈ, ਤੁਸੀਂ ਜਗਜੀਤ Dallewal ਹੋਣਾ ਬਾਰੇ ਇੱਕ ਇੰਟਰਵਿਊ ਕੀਤੀ ਸੀ, ਉਹ ਚ ਤੁਸੀਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ। ਅੱਜ ਦੀ ਜੋ ਤਾਜ਼ਾ ਅਪਡੇਟ ਹੈ, ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕੀਤਾ ਪੱਕੇ ਤੌਰ ਤੇ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ ਉੱਤੇ ਬਹੁਤ ਦੋਸ਼ ਲੱਗ ਰਿਹਾ ਕਿ ਉਹਨਾਂ ਨੇ ਤਾਂ ਭਾਜਪਾ ਨਾਲੋਂ ਵੀ ਅੱਗੇ ਵੱਧ ਕੇ ਕਿਸਾਨਾਂ ਦੇ ਨਾਲ ਮਾੜੀ ਕੀਤੀ, ਲਾਠੀਚਾਰਜ ਕੀਤਾ।
ਨਹੀਂ, ਕਿਸਾਨਾਂ ਦੇ ਨਾਲ ਲਾਠੀ ਚਾਰਜ, ਚੱਲ ਪੰਜਾਬ ਸਰਕਾਰ ਨੇ ਤਾਂ ਜੋ ਮਾੜਾ ਕੀਤਾ ਕੀਤਾ, ਇਹਨਾਂ ਨੇ ਫਿਰ ਕੀ ਚੰਗਾ ਕਰਤਾ Dallewal ਸਾਹਿਬ ਉਹਨਾਂ ਨੇ? ਮੈਨੂੰ ਇੱਕ ਗੱਲ, ਜਿੱਦਣ ਮੈਂ ਪਹਿਲੇ ਦਿਨ ਪਹਿਲਾ ਬੰਦਾ ਮੈਂ ਹੋਊਂਗਾ ਪੂਰੇ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੇ ਮਰਨ ਵਰਤ ਨੂੰ ਲੈ ਕੇ ਸਵਾਲ ਖੜੇ ਕੀਤੇ ਸੀ। ਇੱਥੇ ਆਊਗੀ ਹੁਣ ਸਿੱਖੀ ਦੀ ਗੱਲ। Dallewal ਸਾਹਿਬ ਨੇ ਇਕੱਲਾ ਮਰਨ ਵਰਤ ਨਹੀਂ ਰੱਖਿਆ। Dallewal ਸਾਹਿਬ ਸਿਰਫ ਇੱਕ ਇਨਸਾਨ ਨਹੀਂ ਹੈਗੇ, ਇੱਕ ਕਿਸਾਨ ਲੀਡਰ ਨਹੀਂ ਹੈਗੇ, ਇੱਕ ਅੰਮ੍ਰਿਤਧਾਰੀ ਵੀ ਨੇ।
ਜੀ।
ਇੱਕ ਅੰਮ੍ਰਿਤਧਾਰੀ ਨੇ, ਇੱਕ ਅੰਮ੍ਰਿਤਧਾਰੀ। ਮੈਂ ਇੱਕ ਚੀਜ਼ ਪੁੱਛਦਾ, ਇੱਥੇ ਕੋਈ ਜੇ ਸਿੱਖਾਂ ਦੇ ਘਰੇ ਆਪਣੇ ਕੋਈ ਭੈਣ ਆਪਣੇ ਕੋਈ ਕਰਵਾ ਚੌਥ ਦਾ ਵਰਤ ਰੱਖ ਲੈਂਦੀ ਆ ਨਾ ਸਿੱਖਾਂ ਦੇ ਘਰੇ, ਉਹਨੂੰ ਕਹਿਣਗੇ ਇਹਨੂੰ ਸਿੱਖੀ ਚੋਂ ਕੱਢੋ ਹੁਣੀ, ਕਿ ਇਹ ਸਿੱਖਾਂ ਦੇ ਘਰੇ ਆ ਕੇ, ਸਿੱਖਾਂ ਦੇ ਘਰੇ ਪੈਦਾ ਹੋ ਕੇ ਕਰਵਾ ਚੌਥ ਦਾ ਵਰਤ ਰੱਖ ਰਹੀ, ਇਹਨੂੰ ਹੁਣੇ ਕੱਢੋ ਸਿੱਖੀ ਚੋਂ। ਇੱਥੇ ਜਦੋਂ ਅੰਮ੍ਰਿਤਧਾਰੀ ਬੰਦਾ ਇੱਕ ਮਰਨ ਵਰਤ ਰੱਖਦਾ ਵਾ, ਉਦੋਂ ਕਿਉਂ ਆਪਣੇ ਸਿਧਾਂਤ ਕਿੱਥੇ ਚਲ ਜਾਂਦੇ ਨੇ? ਉਦੋਂ ਆਪਣੀ ਸਿੱਖੀ ਕਿੱਥੇ ਚਲ ਜਾਂਦੀ ਆ? ਮੈਨੂੰ ਇੱਕ ਗੱਲ ਦੱਸੋ। ਕਰਵਾ ਚੌਥ ਦਾ ਵਰਤ ਰੱਖਦੀਆਂ ਸੁਹਾਗਣਾ, ਠੀਕ ਹੈ ਜੀ ਭੈਣ, ਆਪਣੇ ਆਪਣੇ ਪਤੀ ਲਈ ਰੱਖਦੀਆਂ, ਆਪਣੇ ਸੁਹਾਗ ਲਈ ਸੁਹਾਗਣਾ ਕਰਵਾ ਚੌਥ ਦਾ ਵਰਤ ਰੱਖਦੀਆਂ।
ਸੁਹਾਗਣਾ ਆਪਣੇ ਸੁਹਾਗ ਲਈ ਕਰਵਾ ਚੌਥ ਦਾ ਵਰਤ ਰੱਖਦੀ, ਸ਼ਾਮ ਨੂੰ ਘੱਟੋ ਘੱਟ ਉਹਨਾਂ ਨੂੰ ਪਤਾ ਤਾਂ ਹੁੰਦਾ ਕਿ ਉਹਨਾਂ ਨੇ ਆਪਣੇ ਪਤੀ ਹੱਥੋਂ ਪਾਣੀ ਪੀਣਾ। ਇੱਥੇ ਤਾਂ ਵਰਤ ਰੱਖਿਆ ਗਿਆ ਗਰੀਬ ਕਿਸਾਨਾਂ ਕੋਲੋਂ, ਪਾਣੀ ਪੀਤਾ ਗਿਆ ਸਰਕਾਰੀ ਅਫਸਰਾਂ ਕੋਲੋਂ। ਇੱਥੇ ਕੀ ਕਹੋਗੇ ਤੁਸੀਂ ਇਹਨਾਂ ਨੂੰ? ਫਿਰ ਮੈਂ ਪਹਿਲਾ ਬੰਦਾ ਜਿਹਨੇ ਕਿਹਾ ਸੀ ਪਹਿਲੇ ਦਿਨ ਹੀ ਕਿ ਭਾਈ ਲਾਈਵ ਕਵਰੇਜ ਚਲਾਓ ਇੱਕ ਸੌ ਤੀਹ ਦਿਨ ਦੀ, ਕਿੱਥੇ ਹੈ ਲਾਈਵ ਕਵਰੇਜ? ਇੱਕ ਇੱਕ ਬੰਦਾ ਜਿਹਨੂੰ ਕੈਂਸਰ ਆ, ਜਿਹਨੂੰ ਸ਼ੂਗਰ ਦੀ ਪ੍ਰੋਬਲਮ ਆ, ਬੀਪੀ ਦੀ ਪ੍ਰੋਬਲਮ ਆ, ਠੀਕ ਨਹੀਂ, ਉਹ ਬੰਦਾ ਇੱਕ ਸੌ ਤੀਹ ਦਿਨ ਕਿਵੇਂ ਭੁੱਖਾ ਰਹਿ ਸਕਦਾ? ਪਹਿਲਾਂ ਤਾਂ ਇਹ ਦੱਸੋ।
ਤੁਸੀਂ ਇਹ ਸਾਰੇ ਨੂੰ ਝੂਠ ਕਹਿ ਰਹੇ ਹੋ, ਫਰੇਬ ਕਹਿ ਰਹੇ ਹੋ, ਕਿਉਂਕਿ ਬਹੁਤ ਲੋਕਾਂ ਨੇ ਇਹ ਸਵਾਲ ਚੁੱਕਿਆ ਕਿ ਜਗਜੀਤ Dallewal ਉਹਨਾਂ ਸਰਕਾਰੀ ਅਫਸਰਾਂ ਤੋਂ ਕਿਵੇਂ ਜਿਹੜਾ ਗੁਲਦਸਤੇ ਲੈ ਸਕਦਾ। ਉਹਨਾਂ ਸਰਕਾਰੀ ਅਫਸਰਾਂ ਤੋਂ Dallewal ਨੇ ਗੁਲਦਸਤੇ ਵੀ ਲਏ, ਉਹਨਾਂ ਦੇ ਹੱਥੋਂ ਵਰਤ ਵੀ ਤੁੜਵਾਇਆ ਜਿਨ੍ਹਾਂ ਨੇ ਲਾਠੀ ਚਾਰਜ ਕੀਤਾ।
ਮੈਂ ਉਹੀ ਤਾਂ ਮੈਂ ਕਹਿ ਰਿਹਾ, ਦੇਖੋ ਇੱਥੇ ਜੇ ਕੋਈ ਭੈਣ ਆਪਣੇ ਕਰਵਾ ਚੌਥ ਦਾ ਵਰਤ ਰੱਖਦੀ ਆ, ਉਹ ਸ਼ਾਮ ਨੂੰ ਘੱਟੋ ਘੱਟ ਆਪਣੇ ਪਤੀ ਦੇ ਹੱਥੋਂ ਪਾਣੀ ਪੀ ਕੇ ਤਾਂ ਕਰਵਾ ਚੌਥ ਦਾ ਵਰਤ ਖੋਲਦੀ ਆ। ਇੱਥੇ ਤਾਂ Dallewal ਸਾਹਿਬ ਨੇ ਵਰਤ ਕਿਸੇ ਕੋਲੋਂ ਰਖਵਾਇਆ, ਖਲਵਾਇਆ, ਜਦੋਂ ਪਾਣੀ ਕਿਤੋਂ ਪੀਤਾ? ਸਰਕਾਰੀ ਅਫਸਰਾਂ ਕੋਲੋਂ। ਉਦੋਂ ਕਿੱਥੇ ਚਲੇ ਗਏ ਫਿਰ ਆਪਣਾ ਕੰਮ ਸਾਰਾ ਸਿਧਾਂਤ? ਫਿਰ ਫੁੱਲ ਜਦੋਂ ਆਪਣੇ ਛੁੱਟੀ ਹੋ ਰਹੀ ਹੈ, ਫਿਰ ਫੁੱਲ ਵੀ ਲਿੱਤੇ ਜਾ ਰਹੇ ਨੇ, ਕਿੱਧਰ ਗਿਆ ਬਾਈ? ਇਹ ਸਾਰੀ ਮਿਲ ਕੇ ਗੇਮ ਹੋਈ ਆ। ਮੈਨੂੰ ਇੱਕ ਗੱਲ ਦੱਸੋ, ਜਿਸ ਦਿਨ ਇਹ ਮਰਨ ਵਰਤ ਸਟਾਰਟ ਹੋਇਆ ਸੀ, ਅਸੀਂ ਉਸੇ ਦਿਨ ਰੌਲਾ ਪਾਇਆ ਸੀ ਕਿ ਲਾਈਵ ਕਵਰੇਜ ਚਲਾਓ, ਲੋਕਾਂ ਨੂੰ ਪਰਦੇ ਪਿੱਛੇ ਕੀ ਪਤਾ ਤੁਸੀਂ ਕੀ ਕਰਦੇ ਹੋਵੋ। ਦੂਜੀ ਗੱਲ, ਜਿਹੜੇ ਅੱਜ ਇਹਨਾਂ ਨੇ ਹੁਣ ਇੱਕ ਸੌ ਇਕੱਤੀਵੇਂ ਦਿਨ ਜਾ ਕੇ ਮਰਨ ਵਰਤ ਖਤਮ ਕਰਤਾ, ਮੰਗਾਂ ਮੰਨ ਲਈਆਂ ਸਾਰੀਆਂ, ਐਮ ਐਸ ਪੀ ਮਿਲ ਗਈ, ਕਰਜ਼ਾ ਮਾਫ ਹੋ ਗਿਆ, ਸਾਰੀਆਂ ਕੁਝ ਹੋ ਗਿਆ। ਇਹਦਾ ਕਹਿੰਦਾ ਸੀ ਮੈਂ ਮਰ ਜਾਊਂਗਾ ਪਰ ਮੈਂ ਮੰਗਾਂ ਮਨਾ ਕੇ ਉੱਠੂੰਗਾ। ਹੁਣ ਦੱਸੋ ਕੀ ਹੋਇਆ? ਫਿਰ ਜਿੱਦਣ ਆਪਣੇ ਸ਼ੰਭੂ ਤੇ ਖਨੌਰੀ ਦੇ ਉੱਪਰ ਪੁਲਿਸ ਨੇ ਆਪਣੇ ਉਹ ਕੀਤਾ ਵਾ ਲਾਠੀ ਚਾਰਜ ਤੇ ਉਠਾਏ ਨੇ ਕਿਸਾਨ, ਮੰਨ ਲਿਆ Dallewal ਸਾਹਿਬ ਨੂੰ ਤਾਂ ਆਪਣੇ ਫੜ ਲਿਆ, ਹੋਰ ਲੀਡਰਾਂ ਨੂੰ ਫੜ ਲਿਆ, Dallewal ਦਾ ਪਰਿਵਾਰ ਉਦਣ ਕਿੱਥੇ ਸੀਗਾ? Dallewal ਦਾ ਪਰਿਵਾਰ ਉਦਣ ਕਿਉਂ ਨਹੀਂ ਜਾ ਕੇ ਅਫਸਰਾਂ ਨੂੰ ਗੱਲ ਕੀਤੀ ਉਹਨਾਂ ਨੇ? ਉਹ ਤਾਂ Dallewal ਦਾ ਪਰਿਵਾਰ ਤਾਂ ਹਰੇਕ ਪਾਸੇ ਹਾਈਲਾਈਟ ਰਹਿੰਦਾ ਵਾ। ਅੱਜ ਫੇਰ ਅੱਜ ਫੇਰ ਹਾਈਲਾਈਟ ਹੋ ਰਿਹਾ ਸੀ ਉਹਨਾਂ ਦਾ ਮੁੰਡਾ, ਉਦੋਂ ਕਿੱਥੇ ਸੀ ਉਹਦਾ ਮੁੰਡਾ? ਉਦੋਂ ਮੁੰਡੇ ਨੇ ਖੜ ਕੇ ਅਫਸਰਾਂ ਨੂੰ ਸਵਾਲ ਕਿਉਂ ਨਹੀਂ ਕੀਤੇ ਕਿ ਭਾਈ ਅਸੀਂ ਨਹੀਂ ਉੱਠਣਾ, ਸਾਡੀ ਜਾਨ ਲੈ ਲਓ?
ਆਖਰੀ ਸਵਾਲ ਤੁਹਾਨੂੰ ਕਰਾਂਗਾ, ਫਿਰ ਖਤਮ ਕਰਦੇ ਹਾਂ, ਕਿ ਇਹੀ ਤੁਹਾਨੂੰ ਵੀ ਲੋਕ ਸਵਾਲ ਕਰ ਸਕਦੇ ਨੇ ਜੇ ਤੁਸੀਂ ਉਹਨਾਂ ਦੇ ਪਰਿਵਾਰ ਤੇ ਸਵਾਲ ਚੁੱਕ ਰਹੇ ਹੋ ਕਿ ਜਿਸ ਦਿਨ ਲਾਠੀ ਚਾਰਜ ਹੋਇਆ Doraha ਕਿੱਥੇ ਸੀ ਉਸ ਦਿਨ, ਜਾਂ ਉਸ ਦਾ ਪਰਿਵਾਰ ਕਿੱਥੇ ਸੀ? ਕਿਉਂਕਿ ਲੋਕਾਂ ਤਰ੍ਹਾਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਆਪ ਤੁਸੀਂ ਕਿੱਥੇ ਸੀ?
ਮੈਨੂੰ ਇੱਕ ਚੀਜ਼ ਦਾ ਬਾਈ ਜਵਾਬ ਦਿਓ, ਕਿਹਨੇ ਧਰਨਾ ਕਿਹਨੇ ਲਵਾਇਆ? Dallewal ਉਹਨਾਂ ਨੇ, ਪੰਧੇਰ ਉਹਨਾਂ ਨੇ। ਇੱਕ ਚੀਜ਼ ਇੱਕ
ਪਰ ਧਰਨਾ ਆਮ ਕਿਸਾਨ ਵੀ ਸ਼ਾਮਲ ਸੀ, ਤੁਸੀਂ ਵੀ ਜਾ ਸਕਦੇ ਸੀ।
ਮੈਂ ਉਹ ਤਾਂ ਵਿਚਾਰਿਆਂ ਨੂੰ ਜਿੱਤੇ ਜਿਵੇਂ ਪਿੱਛੇ ਲਾਉਂਗੇ ਉਹ ਤਾਂ ਲੱਗ ਜਾਣੇ ਨੇ। ਮੈਨੂੰ ਇੱਕ ਗੱਲ ਦੱਸੋ, Dallewal ਤੇ ਪੰਧੇਰ ਉਹਨਾਂ ਨੇ ਮਿਲ ਕੇ ਐਸਕੇਐਮ ਗੈਰ ਰਾਜਨੀਤੀ ਗੈਰ ਰਾਜਨੀਤਿਕ ਨੇ ਲਵਾਇਆ ਧਰਨਾ। ਇਸ ਧਰਨੇ ਦੌਰਾਨ ਇੱਕ ਸਾਲ ਦੇ ਵਿੱਚ ਆਪਣੀਆਂ ਕਿਤਾਬਾਂ ਲਾਂਚ ਕੀਤੀਆਂ ਗਈਆਂ ਇਹਨਾਂ ਵੱਲੋਂ, ਆਪਣੇ ਆਪਣੇ ਪੇਜ ਬਣਾ ਲਏ ਗਏ, ਇੰਸਟਾਗ੍ਰਾਮ ਤੇ ਸਾਰਾ ਕੁਝ ਬਣਾ ਲਿਆ ਗਿਆ, ਮਰਨ ਵਰਤ ਦੇ ਡਰਾਮੇ ਕੀਤੇ ਗਏ, ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ, ਸਰਕਾਰੀ ਅਫਸਰਾਂ ਕੋਲੋਂ ਪਾਣੀ ਪੀਤਾ ਗਿਆ।
ਨੁਕਸਾਨ ਕਿਹਦਾ ਹੋਇਆ? ਪਿੱਛੇ ਝੰਡੀ ਚੱਕਣ ਵਾਲੇ ਦਾ। ਗੋਲੀ ਕਿਹਦੇ ਵੱਜੀ? ਇੱਕ ਗਰੀਬ ਮਾਂ ਦੇ ਪੁੱਤ ਦੇ, ਸ਼ੁਭਕਰਨ ਦੇ। ਇਹਨਾਂ ਦੇ ਪਰਿਵਾਰ ਚੋਂ ਕੀ ਹੋਇਆ? ਅਸੀਂ ਸਵਾਲ ਚੱਕੇ ਆ, ਅਸੀਂ ਤਾਂ ਕਹਿੰਦੇ ਆ। ਮੈਨੂੰ ਇੱਕ ਚੀਜ਼ ਦੱਸੋ, ਇੱਕ ਸਾਲ ਬਾਰਡਰ ਬੰਦ ਰਹੇ, ਕਿੰਨਾ ਨੁਕਸਾਨ ਟਰਾਂਸਪੋਰਟ ਦਾ ਹੋਇਆ, ਕੀ ਹੋਰ ਕਿੰਨਾ ਨੁਕਸਾਨ ਹੋਇਆ? ਆ ਟੋਲ ਟੈਕਸ ਵੱਧ ਗਏ ਰੇਟ, ਇਹਨਾਂ ਨੇ ਧਰਨਾ ਖਤਮ ਕਰਨ ਲੱਗੇ, ਸਰਕਾਰ ਅੱਗੇ ਮੰਗ ਕਿਉਂ ਨਹੀਂ ਕੀਤੀ? ਘੱਟੋ ਘੱਟ ਇਹ ਤਾਂ ਨਾ ਵਧਾਓ।
ਸਵਾਲ ਉੱਠਦੇ, ਉਹਨਾਂ ਦੇ ਸਮਰਥਕ ਕਹਿਣਗੇ ਕਿ ਇਹ ਤਾਂ ਜਿਵੇਂ ਸੀਐਮ ਮਾਨ ਦੀ ਬੋਲੀ, ਸਰਕਾਰੀ ਬੋਲੀ ਬੋਲ ਰਿਹਾ ਦੋਰਾਹਾ ਕਿ ਟਰਾਂਸਪੋਰਟ ਦਾ ਨੁਕਸਾਨ ਹੋਇਆ ਧਰਨੇ ਦੇ ਨਾਲ। ਤੁਸੀਂ ਤਾਂ ਉਸੇ ਉਹੀ ਗੱਲਾਂ ਕਰ ਰਹੇ ਹੋ ਜੋ ਸੀਐਮ ਮਾਨ ਨੇ, ਸਰਕਾਰ ਨੇ ਕੀਤੀਆਂ।
ਫਿਰ ਮੈਨੂੰ ਇਹ ਦੱਸੋ, ਜਿਹੜੀ ਤੁਸੀਂ ਬੋਲੀ ਬੋਲੀ ਆ ਉਹ ਤੁਹਾਡੀ ਬੋਲੀ ਦੇ ਇਹਨਾਂ ਦੇ ਪ੍ਰਧਾਨਾਂ ਦੀ ਬੋਲੀਆਂ ਕੀ ਨੇ? ਹੁਣ ਕਿਉਂ ਵਰਤ ਖਤਮ ਕਿਉਂ ਕੀਤਾ? ਮੰਗਾਂ ਮੰਨ ਲਈਆਂ, ਪਹਿਲਾਂ ਤਾਂ ਇਹ ਦੱਸੋ ਖਤਮ ਕਿਉਂ ਕੀਤਾ? ਖਤਮ ਕਿਉਂ ਕੀਤਾ? ਬਸ ਸਿੱਧਾ ਸਾਫ਼ ਸਪਸ਼ਟ, ਖਤਮ ਕਿਉਂ ਕੀਤਾ ਅੰਦੋਲਨ? ਪੈਸੇ ਲੈ ਕੇ, ਸਿੱਧਾ ਕਹਾਂਗੇ ਪੈਸੇ ਲੈ ਕੇ ਖਤਮ ਕੀਤਾ ਗਿਆ ਵਾ, ਸਿੱਧਾ ਕਹਾਂ।
ਤੁਹਾਡੇ ਕੋਲ ਕੋਈ ਸਬੂਤ ਹੈ ਪੈਸੇ ਲੈਣ ਦੀ ਜਿਹੜੀ ਗੱਲ ਕਰ ਰਹੇ ਹੋ? ਕਿਸੇ ਨੇ ਪੈਸੇ ਲਏ ਆ, ਕਿੰਨੇ ਪੈਸੇ ਲਏ?
ਮੈਂ ਮੈਂ ਤੁਹਾਨੂੰ ਦੋ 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 ਚੀਜ਼ਾਂ ਦਿੰਦਾ, ਦੋ ਚੀਜ਼ਾਂ।
ਸਿਰਫ ਗੱਲਾਂ। ਹੂੰ
ਜਿੱਦਣ ਇਹ ਮੀਟਿੰਗ ਤੇ ਗਏ ਨੇ, ਜਿੱਦਣ ਪੁਲਿਸ ਨੇ ਸ਼ਾਮ ਨੂੰ ਚੁਕਵਾਇਆ ਧਰਨਾ ਦੋਨੇ ਪਾਸਿਓਂ, ਇੱਕ ਵਜੇ ਨਿਊਜ਼ ਚੱਲਣੀ ਸਟਾਰਟ ਹੋ ਗਈ ਸੀ ਇੱਕ ਵਜੇ ਕਿ ਭਾਈ ਪੁਲਿਸ ਇਕੱਠੀ ਹੋ ਰਹੀ ਹੈ, ਕੁਛ ਨਾ ਕੁਛ ਭਾਣਾ ਵਰਤ ਸਕਦਾ। ਇੱਕ ਵਜੇ ਇਹਨਾਂ ਨੇ ਖਤਮ ਕਰਕੇ ਪੋਸਟਪੋਨ ਕਰਕੇ ਮੀਟਿੰਗ ਵਾਪਸ ਕਿਉਂ ਨਹੀਂ ਆਏ? ਦੂਜੀ ਗੱਲ, ਦੋਨੇ ਬਾਰਡਰਾਂ ਦੇ ਉੱਪਰ ਬਹੁਤ ਹੀ ਮਾਮੂਲੀ ਕਿਸਾਨ ਬੈਠੇ ਸੀ, ਕੋਈ ਵੀ ਨਹੀਂ ਸੀਗਾ। ਜਦ ਇਕੱਠੇ ਕਿਉਂ ਨਹੀਂ ਹੋਏ? ਫਿਰ ਇਹਨਾਂ ਦਾ ਪਰਿਵਾਰ ਕਿੱਥੇ ਸੀਗੇ ਸਾਰਿਆਂ ਦੇ? ਫਿਰ ਸਾਰੇ ਲੀਡਰ ਕਿਉਂ ਪਹੁੰਚੇ ਹੋਏ ਸੀ ਚੰਡੀਗੜ੍ਹ ਮੀਟਿੰਗ ਤੇ ਇੱਕੋਦਮ? ਫਿਰ ਜਿੱਦਣ ਆਪਣੇ ਉਹ ਹੋਇਆ, ਆਪਣੇ ਚੱਕਿਆ ਗਿਆ, ਜਦੋਂ ਪੁਲਿਸ ਅਫਸਰਾਂ ਨੇ ਕਿਹਾ ਭਾਈ ਸਿੱਧਾ ਚੱਕ ਲਓ, ਕਿਸੇ ਨੇ ਵੀ ਕੋਈ ਬਹਿਸ ਨਹੀਂ ਕੀਤੀ, ਕਿਸੇ ਨੇ ਕੁਛ ਨਹੀਂ ਕੀਤਾ, ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ। ਮੈਨੂੰ ਦੱਸੋ ਤੁਸੀਂ, ਇਹ ਪ੍ਰੀ ਪਲਾਨ ਨਹੀਂ ਤਾਂ ਹੋਰ ਦੱਸੋ ਕੀ ਆ? ਮੈਨੂੰ ਦੱਸੋ, ਪ੍ਰੀ ਪਲਾਨ ਨਹੀਂ ਤਾਂ ਹੋਰ ਕੀ ਆ ਇਹ?
ਹੂੰ ਬਿਲਕੁਲ, ਤਾਂ ਜ਼ਾਹਰ ਤੌਰ ਤੇ ਜੋ ਵੀ ਵਤੀਰਾ ਵਾਪਰਿਆ ਉਸ ਨੂੰ ਲੈ ਕੇ ਸਵਾਲ ਤਾਂ ਖੜੇ ਹੋ ਹੀ ਰਹੇ ਨੇ। ਤਾਂ ਬਾਈ ਉਮੀਦ ਕਰਦੇ ਹਾਂ ਜੋ ਵੀ ਆਪਣੀ ਵਿਚਾਰ ਚਰਚਾ ਹੋਈ ਆ, ਦੇਖਣ ਵਾਲੇ ਸਰੋਤੇ ਵੀ ਕਮੈਂਟ ਸੈਕਸ਼ਨ 'ਚ ਦੋਹਾਂ ਮਸਲਿਆਂ ਉੱਤੇ, ਗੇ ਪਰੇਡ ਤੇ ਕਿਸਾਨੀ ਧਰਨਾ, ਜਗਜੀਤ Dallewal ਦਾ ਮਰਨ ਵਰਤ ਤੋੜਨਾ, ਜੋ ਚਰਚਾ ਹੋਈ ਹੈ ਉਸ ਬਾਬਤ ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। ਰਣਜੋਤ ਬਾਈ, ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਦਿੱਤਾ, ਗੱਲਬਾਤ ਹੋਈ, ਧੰਨਵਾਦ।